ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Panjnaad Podcast ਤੇ ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਵਾਲੀਆਂ ਵੀਡੀਓਜ਼ ਨੂੰ ਤੁਸੀਂ ਸਾਨੂੰ ਬਹੁਤ ਪਿਆਰ ਦਿੱਤਾ ਹੈ, ਉਸੇ ਤਰ੍ਹਾਂ ਹੀ ਅੱਜ ਇੱਕ ਨਵੀਂ ਵੀਡੀਓ ਤੇ ਨਵੀਂ ਜੀਵਨ ਗਾਥਾ ਲੈ ਕੇ ਆਏ ਤੁਹਾਡੇ ਦਰਮਿਆਨ। ਸਾਡੇ ਨੇੜਲੇ ਸ਼ਹਿਰ ਕੋਟਕਪੂਰਾ ਦੇ ਰਹਿਣ ਵਾਲੇ ਸੰਨੀ ਬਿੱਲਾ ਜੀ ਨਾਲ ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੀ ਜੀਵਨ ਬਾਰੇ ਜਾਣਾਂਗੇ। ਸੰਨੀ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਧੰਨਵਾਦ ਕਰਦਾ Panjnaad channel ਵਾਲਿਆਂ ਦਾ, ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਬਖਸ਼ਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਬਹੁਤ ਬਹੁਤ ਮੈਂ ਟੀਮ ਦਾ ਧੰਨਵਾਦ ਕਰਦਾ ਜੀ।
ਸੰਨੀ ਜੀ, ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਸਰ।
ਸੰਨੀ ਜੀ, ਤੁਹਾਡੀ ਚਰਚਾ ਤਾਂ ਅਸੀਂ ਸੁਣ ਹੀ ਰਹੇ ਹਾਂ ਮੋਬਾਈਲ ਇੰਡਸਟਰੀ ਦੇ ਵਿੱਚ ਵੀ ਕਿੱਥੋਂ ਤੱਕ ਤੁਸੀਂ ਹੌਲੀ ਹੌਲੀ ਅਪ ਹੁੰਦੇ ਜਾ ਰਹੇ ਹੋ ਅਤੇ ਤੁਸੀਂ ਹੁਣ ਆਪਦਾ ਵੀ ਸ਼ੋਅਰੂਮ ਖੋਲ੍ਹ ਲਿਆ ਹੈਗਾ, ਬਹੁਤ ਤਰੱਕੀਆਂ ਦੇ ਵਿੱਚੋਂ।
ਜੀ। ਧੰਨਵਾਦ ਜੀ। ਜੀ ਜੀ। ਜੀ ਜੀ, ਵਾਹਿਗੁਰੂ ਦੀ ਕਿਰਪਾ ਜੀ।
ਆਪਾਂ ਆਫ ਕੈਮਰਾ ਵੀ ਤੁਹਾਡੀ ਗੱਲਬਾਤ ਚੱਲ ਰਹੀ ਸੀ ਤੁਹਾਡੇ ਨਾਲ ਵੀ ਤੁਸੀਂ ਕਿਵੇਂ ਤਰੱਕੀ ਕੀਤੀ, ਕਿਵੇਂ ਕੀਤੀ, ਅਤੇ ਉਹਦੇ ਬਾਰੇ ਅਸੀਂ ਜਾਣਨਾ ਚਾਹਾਂ।
ਜੀ ਜੀ।
ਪਹਿਲਾਂ ਤੁਸੀਂ ਆਪਦੇ ਪਰਿਵਾਰ ਬਾਰੇ ਦੱਸੋ ਜੀ, ਤੁਹਾਡੇ ਪਿਛੋਕੜ ਕਿੱਥੋਂ ਦਾ ਅਤੇ ਤੁਸੀਂ ਕਿੱਥੋਂ ਦੇ ਵਸਨੀਕ?
ਪਰਿਵਾਰ ਬਾਰੇ ਪਿਛੋਕੜ ਇੱਦਾਂ ਬਾਈ ਜੀ, ਮੇਰਾ ਜਿਹੜਾ ਜੱਦੀ ਪਿੰਡ ਆ ਬੁਰਜ ਹਰੀਕਾ।
ਠੀਕ ਹੈ ਜੀ।
ਡੈਡੀ ਹੋਰ ਮੇਰੇ ਪੰਜ ਭਾਈ ਸੀਗੇ।
ਹਾਂਜੀ ਹਾਂਜੀ।
ਜਿਵੇਂ ਕਿ ਤੁਹਾਨੂੰ ਪਤਾ, ਪਹਿਲਾਂ ਦਾ ਜਿਹੜਾ ਟਾਈਮ ਬਹੁਤ ਮਾੜਾ ਹੁੰਦਾ ਸੀਗਾ ਸਾਰੇ ਭਰਾਵਾਂ 'ਤੇ ਵੀ।
ਹਾਂਜੀ ਹਾਂਜੀ।
ਪਰਿਵਾਰ ਬਹੁਤ ਵੱਡਾ ਸੀਗਾ, ਪੰਜ ਭਾਈ ਸੀ, ਦੋ ਭੈਣਾਂ ਸੀਗੀਆਂ ਅਤੇ ਸਾਂਝਾ ਪਰਿਵਾਰ ਸੀ।
ਹਾਂਜੀ। ਠੀਕ ਹੈ ਜੀ। ਮਤਲਬ ਡੈਡੀ ਜੀ ਹੋਣੀ ਮਤਲਬ ਸੱਤ ਭੈਣ ਭਾਈ ਸੀ।
ਸੱਤ ਭੈਣ ਭਾਈ ਸੀਗੇ ਅਤੇ ਦੋ ਤਾਏ ਦੇ ਬੇਟੇ ਸੀ, ਚਾਚਾ ਜੀ ਦੇ।
ਹਾਂਜੀ। ਠੀਕ ਹੈ ਜੀ।
ਸਾਰਾ ਜੁਆਇੰਟ ਫੈਮਿਲੀ ਸੀ, ਸੱਤ ਭਾਈ ਹੋ ਗਏ ਸੀ ਟੋਟਲ।
ਅੱਛਾ ਜੀ।
ਸੱਤ ਭਾਈ ਸੀ, ਦੋ ਭੈਣਾਂ, ਨੌ ਜਣੇ।
ਠੀਕ ਹੈ, ਨੌ ਜਣੇ ਹੋ ਗਏ।
ਅਤੇ ਫਿਰ ਹਰੇਕ ਨੇ ਆਪਦੇ ਕਾਰੋਬਾਰ ਨੂੰ ਸੈੱਟ ਕਰਨ ਲਈ ਜਿਵੇਂ ਜਿਵੇਂ ਆਪਦੀ ਆਪਦੀ ਲੋਕੇਸ਼ਨ ਲੱਭੀ, ਹੈ ਨਾ ਜੀ।
ਹਾਂਜੀ ਹਾਂਜੀ।
ਜਿਵੇਂ ਚਾਚਾ ਜੀ ਕੋਈ ਕੁਲਫੀਆਂ ਦਾ ਕੰਮ ਕਰਦਾ ਸੀ, ਕੋਈ ਝੋਨਾ ਲਾਉਂਦਾ ਸੀ।
ਹਾਂਜੀ ਹਾਂਜੀ।
ਡੈਡੀ ਜੀ ਪਿੰਡ ਤੋਂ ਕੋਟਕਪੂਰਾ ਆ ਗਏ, ਕੱਪੜਿਆਂ ਦੀ ਲਾਈਨ ਦੇ ਵਿੱਚ ਆ ਗਏ।
ਅੱਛਾ ਜੀ। ਅੱਛਾ ਜੀ।
ਫਾਦਰ ਸਾਹਿਬ ਦਾ ਕੀ ਸੀਗਾ ਜੀ, ਕੱਪੜਿਆਂ ਦੀ ਮਾਰਕੀਟਿੰਗ ਏਜੰਟੀ ਕਰਦੇ ਸੀ।
ਨਹੀਂ, ਮਤਲਬ ਉੱਥੇ ਮਤਲਬ ਕਿ ਸਾਰਿਆਂ ਦਾ ਢਾਂਚਾ ਨਹੀਂ ਸੈੱਟ ਬੈਠਾ ਕਿ ਵੈਸੇ ਹੀ ਵੱਖਰੇ ਵੱਖਰੇ ਹੋਣ ਤੋਂ ਬਾਅਦ ਇਹ?
ਦੇਖੋ ਜੀ, ਐਡਾ ਵੱਡਾ ਪਰਿਵਾਰ ਢਾਂਚਾ ਸੈੱਟ ਕਰਨ ਲਈ ਹੀ ਅੱਡੋ ਅੱਡ ਹੋਏ ਸੀਗੇ।
ਅੱਛਾ ਜੀ।
ਅਤੇ ਪਰਿਵਾਰ ਇਕੱਠਾ ਸੀਗਾ, ਬਟ ਕੀ ਹੈ ਵੀ ਉਹਨੂੰ ਸੈਟਿੰਗ ਕਿਵੇਂ ਕਰਨੀ ਆ, ਆਪਾਂ ਕਿਵੇਂ ਅੱਗੇ ਵਧਣਾ, ਇਸ ਲਈ ਸਾਰਿਆਂ ਨੇ ਆਪਦੇ ਆਪਦੇ ਕਾਰੋਬਾਰ ਵੰਡੇ।
ਹਾਂਜੀ।
ਮੇਰੇ ਚਾਚਾ ਜੀ ਕੁਛ ਬਰਗਾੜੀ ਆ ਗਏ, ਤਿੰਨ ਚਾਰ ਜਣੇ।
ਹਾਂਜੀ। ਠੀਕ ਹੈ ਜੀ।
ਡੈਡੀ ਜੀ ਔਰ ਤਾਇਆ ਜੀ ਕੋਟਕਪੂਰੇ ਆ ਗਏ।
ਠੀਕ ਹੈ ਜੀ।
ਅਤੇ ਇੱਦਾਂ ਹੌਲੀ ਹੌਲੀ ਫਿਰ ਆਪਦਾ ਜੀਵਨ ਸਟਾਰਟ ਕੀਤਾ।
ਸੰਨੀ ਜੀ, ਮਤਲਬ ਕਿ ਡੈਡੀ ਜੀ ਤਾਂ ਮਤਲਬ ਵਪਾਰ ਕਰਨ ਲਈ ਮਤਲਬ ਕੋਟਕਪੂਰਾ ਆ ਗਏ, ਤੁਸੀਂ ਕਹਿੰਦੇ ਕੱਪੜੇ ਦਾ ਵਪਾਰ ਕਰਨ ਦੇ ਵਿੱਚ, ਅਤੇ ਤੁਹਾਡਾ ਜਿਹੜਾ ਸਕੂਲ ਟਾਈਮ ਆ ਉਹ ਤੁਸੀਂ ਬੁਰਜ ਪਿੰਡ ਵਿੱਚ ਹੀ ਆਪਦਾ ਸਕੂਲ ਟਾਈਮ ਕੀਤਾ ਕਿ ਬਰਗਾੜੀ ਜੀ?
ਜੀ ਜੀ ਜੀ। ਜੀ ਜੀ ਜੀ। ਨਹੀਂ, ਮੇਰਾ ਸਕੂਲ ਟਾਈਮ ਹੈ ਜਿਹੜਾ ਜੀ, ਕੋਟਕਪੂਰੇ ਮੇਰਾ ਜਨਮ ਹੋਇਆ ਅਤੇ ਕੋਟਕਪੂਰੇ ਹੀ ਮੇਰਾ ਸਾਰਾ ਟਾਈਮ ਸਕੂਲ ਦਾ ਜਿਹੜਾ ਬਤੀਤ ਹੋਇਆ।
ਅੱਛਾ ਜੀ। ਕਿੱਥੋਂ ਤੁਸੀਂ ਮਤਲਬ ਕਿ ਆਪਦੀ?
ਮੈਂ ਆਪਦਾ ਨਰਸਰੀ ਤੋਂ ਲੈ ਕੇ ਜਿਹੜਾ ਪੰਜਵੀਂ ਕਲਾਸ ਤੱਕ ਕੋਟਕਪੂਰੇ ਕੇਸ਼ਵ ਕਾ ਸਕੂਲ ਦੇ ਵਿੱਚ ਆਪਣਾ ਸਫ਼ਰ ਜਿਹੜਾ ਤੈਅ ਕੀਤਾ।
ਠੀਕ ਹੈ ਜੀ।
ਪੰਜਵੀਂ ਕਲਾਸ ਤੋਂ ਬਾਅਦ ਅਸੀਂ ਸੁਰਗਾਪੁਰੀ ਸਕੂਲ 'ਚ ਆ ਗਏ ਸੀਗੇ ਅਤੇ ਘਰ ਦੇ ਹਾਲਾਤ ਐਡੇ ਵਧੀਆ ਨਹੀਂ ਸੀਗੇ।
ਅੱਛਾ ਜੀ। ਠੀਕ ਹੈ ਜੀ।
ਸਰਕਾਰੀ ਸਕੂਲ ਦੇ ਵਿੱਚ ਮੈਂ ਐਡਮਿਸ਼ਨ ਲਈ ਸੀਗੀ ਅਤੇ ਉੱਥੋਂ ਪੰਜਵੀਂ, ਛੇਵੀਂ, ਸੱਤਵੀਂ, ਅੱਠਵੀਂ ਤੱਕ ਮੈਂ ਸਰਕਾਰੀ ਸਕੂਲ 'ਚ ਰਿਹਾ।
ਹਾਂਜੀ। ਅੱਛਾ ਜੀ।
ਅਤੇ ਉਸ ਤੋਂ ਬਾਅਦ ਕੀ ਹੈ ਵੀ ਘਰ ਦੇ ਹਾਲਾਤ ਡੇ ਬਾਈ ਡੇ ਜਿਵੇਂ ਸਥਿਤੀ ਐਡੀ ਵਧੀਆ ਨਹੀਂ ਸੀਗੀ।
ਉਹ ਤਾਂ ਆਪਾਂ ਘਰ ਘਰ ਦੇ ਹਾਲਾਤਾਂ ਬਾਰੇ ਤਾਂ ਆਪਾਂ ਗੱਲ ਕਰਦੇ ਹਾਂ ਸੰਨੀ ਜੀ।
ਹਾਂ। ਜੀ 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 ਜੀ।
ਉਦੋਂ ਪਹਿਲਾਂ ਮੈਂ ਚਾਹੂੰਗਾ ਵੀ ਜਦੋਂ ਤੁਸੀਂ ਨਰਸਰੀ ਤੋਂ ਪੰਜਵੀਂ ਤੱਕ ਦਾ ਸਫ਼ਰ ਤੈਅ ਕੀਤਾ, ਉਦੋਂ ਜਿਹੜੀਆਂ ਮਸਤੀਆਂ, ਜਿਹੜੀਆਂ ਆਪਦੇ ਯਾਰਾਂ ਦੋਸਤਾਂ ਦੇ ਨਾਲ ਘੁੰਮਣਾ ਫਿਰਨਾ, ਸਕੂਲ ਬੰਕ ਕਰਨਾ, ਸਕੂਲ ਨਾ ਜਾਣ ਦੇ ਬਹਾਨੇ ਲਾਉਣੇ, ਉਹਦੇ ਬਾਰੇ ਕੋਈ ਵਾਰਤਾ ਦਿਓ।
ਜੀ ਜੀ। ਜੀ ਜੀ ਜੀ। ਜੀ ਜੀ। ਬਿਲਕੁਲ ਬਿਲਕੁਲ ਜੀ। ਦੇਖੋ, ਬੰਕ ਬੁੰਕ ਤਾਂ ਮੈਂ ਬਹੁਤ ਘੱਟ ਕੀਤਾ ਜੀ ਸਕੂਲ ਦੇ ਵਿੱਚ, ਕਿਉਂਕਿ ਮੰਮੀ ਮੇਰੇ ਟੀਚਰ ਸੀਗੇ।
ਅੱਛਾ ਜੀ।
ਜਦੋਂ ਮੈਂ ਆਪ ਹੀ ਨਹੀਂ ਸਕੂਲ 'ਚ ਹੁੰਦਾ ਸੀਗਾ ਅਤੇ ਦੂਜੀ ਮੈਡਮ ਆ, ਉਦੋਂ ਹੀ ਜਾ ਵੜਦੇ ਸੀ, ਮੈਡਮ ਤੁਹਾਡਾ ਮੁੰਡਾ ਅੱਜ ਐਂ ਕੀਤਾ, ਐਂ ਕੀਤਾ। ਅਤੇ ਸ਼ਾਮ ਨੂੰ ਸਕੂਲ 'ਚ ਤਾਂ ਕਲਾਸ ਲੱਗਦੀ ਲੱਗਦੀ ਸੀ, ਪਰ ਮੈਨੂੰ ਪਤਾ ਸ਼ਾਮ ਨੂੰ ਮੇਰੀ ਕਲਾਸ ਇੱਦੋਂ ਵੀ ਹਾਂ ਕਰੜੀ ਲੱਗਣੀ ਆ, ਅਤੇ ਬੰਕ ਨਹੀਂ ਕਰਦੇ ਸੀ।
ਹਾਂ, ਘਰੇ ਆ ਕੇ ਵੀ ਲੱਗਣੀ ਹੈ।
ਚਲੋ ਸ਼ੁਰੂ ਤੋਂ ਪੜ੍ਹਾਈ ਦੇ ਵਿੱਚ ਮੇਰਾ ਧਿਆਨ ਸੀਗਾ ਅਤੇ ਰੁਝਾਨ ਵਧੀਆ ਸੀ ਪੜ੍ਹਾਈ ਦੇ ਵਿੱਚ ਅਤੇ ਹੋਰ
ਹਾਂਜੀ। ਕੋਈ ਮਸਤੀ ਵਗੈਰਾ ਜੀ, ਜਿੱਥੋਂ ਮਤਲਬ ਕੁੱਟ ਪੈਂਦੀ ਹੋਵੇ, ਵੀ ਘਰ ਦੇ ਕਹਿੰਦੇ ਹੋਣ ਵੀ ਤੂੰ ਪੜ੍ਹਾਈ ਵੱਲ ਧਿਆਨ ਨਹੀਂ ਦਿੰਦਾ, ਤੂੰ ਖੇਡਾਂ ਵੱਲ ਜ਼ਿਆਦਾ ਦਿੰਦਾ, ਜਾਂ ਕੋਈ ਉਹੋ ਜਿਹੀ ਮਸਤੀ ਵੀ ਜਿਹੜੇ 'ਚ ਤੁਸੀਂ ਵੀ ਹਾਂ ਇਹ ਕਰਨੀ ਕਰਨੀ ਹੈ, ਭਲਾ ਕੁੱਟ ਪੈ ਜੇ।
ਨਹੀਂ, ਮਸਤੀ ਮਸਤੀ ਦੇ ਵਿੱਚ ਇਹ ਹੁੰਦਾ ਸੀਗਾ ਜੀ, ਹੁਣ ਤਾਂ ਚਲੋ ਕੁਰਕੁਰੇ ਚਿਪਸ ਆ ਗਏ ਜੀ, ਸਾਡੇ ਟਾਈਮ ਦੇ ਵਿੱਚ ਕੀ ਹੁੰਦਾ ਸੀਗਾ, ਸਕੂਲ ਦੇ ਬਾਹਰ ਨਾ ਕਰਿਆਨੇ ਦੀ ਦੁਕਾਨ ਹੁੰਦੀ ਸੀ, ਨਾਲ ਉਹ ਸਬਜ਼ੀਆਂ ਰੱਖਦਾ ਹੁੰਦਾ ਸੀਗਾ।
ਅੱਛਾ ਜੀ।
ਮੈਨੂੰ ਹਾਲੇ ਵੀ ਯਾਦ ਹੈ।
ਠੀਕ ਹੈ ਜੀ।
ਅਤੇ ਅਸੀਂ ਸਾਰੇ ਜਣਿਆਂ ਨੇ ਰਲ ਕੇ 50-50 ਪੈਸੇ ਮਿਲਦੇ ਹੁੰਦੇ ਸੀ ਅਤੇ 2 ਰੁਪਏ ਦੀਆਂ ਉਦੋਂ ਗਾਜਰਾਂ ਲਿਆਉਣੀਆਂ ਅਤੇ ਗਾਜਰਾਂ ਲਿਆ ਕੇ ਸਕੂਲ ਦੇ ਵਿੱਚ ਬਹਿ ਕੇ ਸਾਰਿਆਂ ਨੇ ਇਕੱਠਿਆਂ ਖਾਣੀਆਂ।
ਅੱਛਾ ਜੀ। ਅੱਛਾ ਜੀ।
ਅਤੇ ਜਦੋਂ ਛੁੱਟੀ ਹੋ ਜਾਣੀ ਰਿਸੈਸ ਟਾਈਮ ਤੋਂ ਬਾਅਦ ਵੀ ਅਸੀਂ, ਅਤੇ ਉਦੋਂ ਆਪਣੇ ਆ ਚੱਲਦੇ ਹੁੰਦੇ ਸੀਗੇ ਡਿਕਰੀ ਖਾਨਾ ਜੀ ਅਤੇ ਸ਼ਤਰੰਜ ਚੱਲਦੀ ਹੁੰਦੀ ਸੀਗੀ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਅਸੀਂ ਅਕਸਰ ਸ਼ਤਰੰਜ ਖੇਡਣ ਲਈ ਜ਼ਰੂਰ ਬੰਕ ਮਾਰ ਲੈਂਦੇ ਇੱਕ ਦੋ ਪੀਰੀਅਡ, ਅਤੇ ਇੱਕ ਦੋ ਵਾਰੀ ਕੁੱਟ ਵੀ ਬਹੁਤ ਖਾਧੀ ਮੈਂ ਆਪਦੇ ਟੀਚਰ ਤੋਂ, ਅਤੇ ਵੀ ਇਹ ਕੁੜੀਆਂ ਵਾਲੀ ਖੇਡ ਖੇਡਦੇ ਹੋ ਤੁਸੀਂ।
ਅੱਛਾ ਜੀ। ਠੀਕ ਹੈ।
ਅਤੇ ਬਸ ਇਹੀ ਬੰਕਾਂ ਬੁੰਕਾਂ ਹੁੰਦੀਆਂ ਸੀ ਸਾਡੇ ਟਾਈਮ 'ਤੇ ਤਾਂ ਜੀ।
ਠੀਕ ਹੈ ਜੀ, ਠੀਕ ਹੈ। ਹੋਰ ਮਤਲਬ ਕੋਈ ਨਹੀਂ?
ਨਹੀਂ ਨਹੀਂ ਜੀ, ਉਹ ਕਿਉਂਕਿ ਬਾਹਲਾ ਸ਼ਰਾਰਤੀ ਹੈ ਨਹੀਂ ਸੀ ਨਾ ਮੈਂ।
ਅਤੇ ਮਤਲਬ ਉਹ ਤਾਂ ਠੀਕ ਹੈ ਜੀ।
ਹਾਂ।
ਅਤੇ ਸੰਨੀ ਜੀ, ਪਰ ਮੈਂ ਇਹ ਗੱਲ ਕਹਿੰਦਾ, ਤੁਸੀਂ ਕਹਿੰਦੇ ਸੀ ਵੀ ਪਰਿਵਾਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਸੀ।
ਜੀ ਜੀ ਜੀ। ਜੀ।
ਕਈ ਵਾਰ ਇਹੋ ਜਿਹੇ ਵੀ ਦਿਨ ਆ ਜਾਂਦੇ ਆ ਕਿ ਨਾਲ ਲੈਂਦੇ ਵੀ ਆਪਾਂ ਨੂੰ ਦੋ ਦੋ ਚਾਰ ਚਾਰ ਦਿਨ ਰੋਟੀ ਵੀ ਨਸੀਬ ਨਹੀਂ ਹੁੰਦੀ, ਵੀ ਨੂਣ ਨਾਲ ਰੋਟੀ ਖਾ ਲਈ ਜਾਂ ਆਪਾਂ ਨੂੰ ਰੋਟੀ ਮਿਲੀ ਨਹੀਂ।
ਬਿਲਕੁਲ ਬਿਲਕੁਲ ਜੀ।
ਇਹੋ ਜਿਹੇ ਦਿਨ ਵੀ ਦੇਖੇ ਆ ਕਿ ਥੋੜ੍ਹੇ ਸਹੇ ਤਾਂ ਵੀ ਸਹੀ ਸੀ?
ਦੇਖੋ ਜੀ, ਮੈਨੂੰ ਆਪਦਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ ਗਾ। ਮੈਨੂੰ ਯਾਦ ਆ ਵੀ ਅੱਠਵੀਂ ਦੇ ਵਿੱਚ ਜਦੋਂ ਮੈਂ ਪੇਪਰ ਦਿੱਤੇ ਸੀ ਤਾਂ ਸਿਸਟਰ ਮੇਰੇ ਤੋਂ ਵੱਡੇ ਸੀ 2 ਸਾਲ, ਤਾਂ ਉਹਨਾਂ ਨੇ ਅਗਾਂਹ ਸਟੱਡੀ ਕਰਨੀ ਸੀ।
ਅੱਛਾ ਜੀ।
ਸਟੱਡੀ ਲਈ ਪੈਸੇ ਹੈ ਨਹੀਂ ਸੀਗੇ ਸਾਡੇ ਕੋਲ, ਫੀਸ ਲਈ ਬਹੁਤ ਸਰਕਲ ਟਾਈਟ ਸੀਗਾ।
ਠੀਕ ਹੈ ਜੀ।
ਡੈਡੀ ਦੀ ਤਨਖਾਹ ਵੀ ਉਦੋਂ 6-7 ਹਜ਼ਾਰ ਹੁੰਦੀ ਸੀ ਅਤੇ ਮਦਰ ਮੇਰੇ ਸਕੂਲ ਟੀਚਰ ਸੀਗੇ ਅਤੇ ਉਹਨਾਂ ਦੀ 500 ਰੁਪਈਆ ਪੇ ਹੁੰਦੀ ਸੀ ਉਸ ਟਾਈਮ 'ਤੇ।
ਹਾਂਜੀ। ਠੀਕ ਹੈ।
ਅਤੇ ਬੇਟੀ ਸਿਸਟਰ ਮੇਰੇ ਜਿਹੜੇ ਵੱਡੇ ਆ, ਉਹ ਪੜ੍ਹਨਾ ਚਾਹੁੰਦੇ ਸੀਗੇ ਅਤੇ ਹਾਲਾਤ ਬਹੁਤ ਖਰਾਬ ਸੀ।
ਹਾਂਜੀ।
ਫਿਰ ਮੈਂ ਨਾਨਕੇ ਜਾ ਵੜੇ ਸਿਸਟਰ ਮੇਰੇ।
ਅੱਛਾ ਜੀ।
ਮੇਰੇ ਨਾਨਾ ਨਾਨੀ ਨੇ ਉਹਨਾਂ ਨੂੰ ਸਟੱਡੀ ਕਰਾਈ ਸੀਗੀ।
ਠੀਕ ਹੈ ਜੀ।
ਨਾਨਕੇ ਮੇਰੇ ਬਹੁਤ ਵਧੀਆ ਮਗਰੋਂ ਸਟਰੋਂਗ ਸੀਗੇ।
ਠੀਕ ਹੈ ਜੀ।
ਬਟ ਪਾਪਾ ਮੇਰੇ ਜਿਹੜੇ ਆ ਉਹ ਕਿਸੇ ਦੀ ਹੈਲਪ ਲੈ ਕੇ ਖੁਸ਼ ਨਹੀਂ ਸੀਗੇ। ਉਹ ਕਹਿੰਦੇ ਜੋ ਕਰਨਾ ਆਪਦੇ ਆਪਦੇ, ਹਾਂ, ਵੀ ਕਿਸੇ 'ਤੇ ਬੋਝ ਨਹੀਂ ਬਣਨਾ ਗਾ, ਵੀ ਜਿੰਨਾ ਪੜ੍ਹਾਈ ਕਰਾਉਣੀ ਹੈ ਜੋ ਵੀ ਆਪਦੇ ਸਿਰ 'ਤੇ।
ਉਹ ਕਹਿੰਦੇ ਸੀ ਵੀ ਜਿਹੜਾ ਕੁਛ ਬਣਨਾ ਆਪਦੇ ਆਪਦੇ ਸਿਰ 'ਤੇ ਕਰਨਾ ਇਹ।
ਫਿਰ ਵੀ ਮੇਰੇ ਮਾਮਾ ਮਾਮੀ ਪਿੱਠ ਸੁਣਦੀ ਉਹਨਾਂ ਦੀ, ਉਹ ਲੈ ਗਏ ਸੀ ਵੀਰ ਕੇ, ਕਹਿੰਦੇ ਅਸੀਂ ਕੁੜੀ ਆਪਦੇ ਕੋਲ ਰੱਖਣੀ ਹੈ ਅਤੇ ਸਾਡੇ ਬੱਚੇ ਹਾਲੇ ਛੋਟੇ ਆ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਮਹੀਆਂ ਦਾ ਕੰਮ ਸੀ ਉਹਨਾਂ ਦਾ, ਵਪਾਰ ਦਾ ਕੰਮ ਸੀ। ਉਹ ਵੈਸੇ ਵੀ ਦੋਨੇ ਜੀਅ ਸਰਕਾਰੀ ਸੀਗੇ।
ਅਤੇ ਫਾਦਰ ਸਾਹਿਬ ਮਤਲਬ ਕਿ ਜਿਹੜੇ ਉਹਨਾਂ ਦਾ ਰੁਝਾਨ ਸੀ ਕੱਪੜੇ ਦਾ ਵਪਾਰ, ਉਹਨਾਂ ਨੇ ਕਿੰਨਾ ਟਾਈਮ ਕੀਤਾ ਜੀ ਉਹ ਮਤਲਬ ਤੁਹਾਨੂੰ ਇੱਥੋਂ ਤੱਕ ਲਿਆਉਣ, ਜਦੋਂ ਤੱਕ ਮਤਲਬ ਤੁਸੀਂ ਸੈਟਲ ਹੋਏ ਉਦੋਂ ਤੱਕ ਕਰਦੇ ਰਹੇ ਕਿ ਉਦੋਂ ਪਹਿਲਾਂ?
ਦੇਖੋ ਜੀ, ਉਹ ਤਾਂ ਜਦੋਂ ਮੈਂ ਨਰਸਰੀ ਤੋਂ ਲੈ ਕੇ ਜੀ ਉਹਨਾਂ ਨੂੰ ਪਲੱਸ 2 ਤੱਕ ਮੈਂ ਇੱਕੋ ਲਾਈਨ ਦੇ ਵਿੱਚ ਦੇਖਿਆ।
ਹਾਂਜੀ। ਅੱਛਾ ਜੀ।
ਅੱਠਵੀਂ ਤੱਕ ਮੈਂ ਰੈਗੂਲਰ ਸਕੂਲ ਦੇ ਵਿੱਚ ਸਟੱਡੀ ਕੀਤੀ ਹੈ, ਉਹ ਤੋਂ ਬਾਅਦ ਮੈਂ ਪ੍ਰਾਈਵੇਟ ਸਟੱਡੀ ਕੀਤੀ ਹੈ।
ਅੱਛਾ ਜੀ।
ਜਿਵੇਂ ਕਿ ਮੈਂ ਪਹਿਲਾਂ ਦੱਸ ਰਿਹਾ ਸੀ, ਹਾਲਾਤ ਐਡੇ ਵਧੀਆ ਨਹੀਂ ਸੀਗੇ।
ਹਾਂਜੀ ਹਾਂਜੀ।
ਅੱਠਵੀਂ ਤੋਂ ਬਾਅਦ ਮੈਨੂੰ ਯਾਦ ਆ, ਮਨਜੀਤ ਕੱਪੜਿਆਂ ਵਾਲੇ ਹੁੰਦੇ ਸੀ ਕੋਟਕਪੂਰੇ, ਆਪਣੇ ਵਰਦੀਆਂ ਵਾਲੇ, ਜਿਹੜੇ ਪੁਰਾਣੇ ਵੀ ਬੰਦੇ ਆ, ਅੱਜ ਵੀ ਉਹਨਾਂ ਨੂੰ ਪਤਾ ਮਨਜੀਤ ਵਰਦੀਆਂ ਵਾਲਾ ਦਾ ਨਾਮ ਮਸ਼ਹੂਰ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ
ਮਨਜੀਤ ਅਤੇ ਰਣਜੀਤ ਦੋ ਹੀ ਦੁਕਾਨਾਂ ਹੁੰਦੀਆਂ ਸੀ ਆ ਯੂਨੀਫਾਰਮ ਵਾਲੇ।
ਹਾਂਜੀ, ਜਿਨ੍ਹਾਂ ਦਾ ਯੂਨੀਫਾਰਮਾਂ ਜ਼ਿਆਦਾ ਮਿਲਦੀਆਂ।
ਮੈਂ ਮਨਜੀਤ ਵਰਦੀਆਂ ਵਾਲੇ ਦੇ ਜੋਬ ਕੀਤੀ ਸੀਗੀ ਅਤੇ ਹਾਂ, ਅੱਠਵੀਂ ਦੇ ਪੇਪਰਾਂ ਤੋਂ ਬਾਅਦ ਜੀ।
ਤੁਸੀਂ ਖੁਦ? ਠੀਕ ਹੈ ਜੀ।
ਅਤੇ ਮਹੀਨੇ ਬਾਅਦ ਕੀ ਹੋਇਆ ਜੀ, ਉਹਨਾਂ ਨੇ ਮੈਨੂੰ 500 ਰੁਪਇਆ ਤਨਖਾਹ ਦਿੱਤੀ। ਮੈਂ ਕਿਹਾ ਅੰਕਲ ਜੀ ਰੱਖ ਲਓ, ਮੈਂ ਕੱਲ੍ਹ ਲੈ ਕੇ ਜਾਊਂਗਾ। ਕਹਿੰਦੇ ਕੀ ਗੱਲ ਹੋ ਗਈ?
ਠੀਕ ਹੈ ਜੀ।
ਮੈਂ ਕਿਹਾ ਨਹੀਂ ਬਸ ਗੱਲ ਤਾਂ ਕੋਈ ਨਹੀਂ, ਇਹ ਨਾ ਮੇਰੇ ਤੋਂ ਕੋਈ ਖੋਹ ਲੂਗਾ ਰਸਤੇ ਦੇ ਵਿੱਚ, ਸਾਡੇ ਘਰ ਦਾ ਜਿਹੜਾ ਹੱਲਾ ਰਸਤਾ ਨਾ ਉੱਦਾਂ ਦਾ।
ਹਾਂਜੀ। ਹਾਂ। ਅੱਛਾ ਜੀ।
ਅਗਲੇ ਦਿਨ ਮੈਂ ਦੁਕਾਨ 'ਤੇ ਨਹੀਂ ਗਿਆ। ਡੈਡੀ ਨੂੰ ਫੋਨ ਜਾ ਵੜਿਆ, ਤੁਹਾਡੇ ਬੇਟਾ ਨਹੀਂ ਆਇਆ ਗਾ।
ਠੀਕ ਹੈ ਜੀ। ਅੱਛਾ ਜੀ।
ਡੈਡੀ ਦਾ ਫੋਨ ਆਇਆ ਵੀ ਹਾਂ ਵੀ ਤੂੰ ਗਿਆ ਨਹੀਂ ਗਾ।
ਹਾਂਜੀ ਹਾਂਜੀ।
ਮੈਂ ਕਿਹਾ ਡੈਡੀ ਉਹਨੂੰ ਪੁੱਛੋ ਵੀ ਮੈਂ 500 ਵਾਲਾ ਕੰਮ ਕੀਤਾ। ਮੈਂ ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਦੁਕਾਨ ਦਾ ਸਾਰਾ ਭੇਦ ਪਾ ਲਿਆ ਸੀਗਾ ਵੀ ਕਿਹੜੀ ਨਰਸਰੀ ਕਲਾਸ ਦੀ ਵਰਦੀ ਹੈ, ਕਿਹੜੀ ਸੈਕਿੰਡ ਦੀ ਹੈ।
ਅੱਛਾ ਜੀ।
ਮੈਂ ਸਾਰਾ ਭੇਦ, ਦਿਮਾਗ ਬਹੁਤ ਦਿੱਤਾ ਮਹਾਰਾਜ ਨੇ।
ਹੂੰ
ਅਤੇ ਮੈਂ ਕਿਹਾ 500 ਵਾਲਾ ਕੰਮ ਨਹੀਂ ਮੈਂ ਕੀਤਾ ਗਾ। ਡੈਡੀ ਕਹਿੰਦੇ ਤੁਸੀਂ ਕੀ ਕਰਨੇ ਹੋ? ਮੈਂ ਕਿਹਾ ਡੈਡੀ ਉਹਨਾਂ ਕੋਲ ਘੱਟੋ ਘੱਟ ਤਾਂ 1000 ਰੁਪਈਆ ਦੇਣਾ, ਠੀਕ ਹੈ ਨਾ।
ਹੂੰ।
ਮੈਂ ਕਿਹਾ ਮੈਂ 500 ਦੇ ਵਿੱਚ ਨਹੀਂ ਕੰਮ ਕਰਨਾ ਗਾ।
ਮੈਂ ਜਿਹੜੀ ਮਿਹਨਤ ਕੀਤੀ ਸੀ ਉਹਦਾ ਮੁੱਲ ਨਹੀਂ ਮਿਲ ਰਿਹਾ ਸੀ।
ਹਾਂ ਬਿਲਕੁਲ ਬਿਲਕੁਲ। ਫਿਰ ਉਹਨਾਂ ਨੇ ਮੈਨੂੰ ਵਾਪਸ ਬੁਲਾਇਆ, ਮੈਨੂੰ ਕਹਿੰਦੇ ਵੀ ਤੂੰ ਕੋਈ ਗੱਲ ਨਹੀਂ ਆ ਜਾ, 1000 ਰੁਪਈਆ ਲੈ ਲਿਆ ਕਰ ਸਾਡੇ ਤੋਂ।
ਅੱਛਾ ਜੀ।
ਅਤੇ ਮੈਂ ਉਹਨਾਂ ਕੋਲ 2 ਕੁ ਮਹੀਨੇ ਲਾਏ ਜੀ, ਅਤੇ ਪਰ ਮੈਨੂੰ ਉੱਥੇ ਸੈਟਿੰਗ ਜਿਹੀ ਨਹੀਂ ਆਈਗੀ ਅਤੇ ਥੋੜ੍ਹੇ ਜਿਹੇ ਰੂਡਲੀ ਸੀਗੇ।
ਅੱਛਾ ਜੀ। ਠੀਕ ਹੈ ਜੀ।
ਚਲੋ ਹੁੰਦੇ ਆ ਮਾਲਕ, ਰੂਡਲੀ ਹੁੰਦੇ ਹੁੰਦੇ, ਫਿਰ ਹੀ ਆਪਾਂ ਸਿੱਖਦੇ ਹਾਂ।
ਹਾਂਜੀ ਹਾਂਜੀ। ਅਤੇ ਤੁਸੀਂ ਮਤਲਬ ਕਿ ਉਹਦੇ ਨਾਲ ਨਾਲ ਸਟੱਡੀ ਵੀ ਆਪਦੀ ਜਾਰੀ ਰੱਖੀ?
ਹਾਂ, ਨਾਲ ਨਾਲ ਮੈਂ ਸਟੱਡੀ ਕਰਦਾ ਰਿਹਾ ਜੀ, ਘਰੇ ਮੈਂ ਪੜ੍ਹਦਾ ਹੁੰਦਾ ਸੀਗਾ। ਪਲੱਸ 2 ਤੱਕ ਮੈਂ ਸਟੱਡੀ ਕੀਤੀ ਹੈ।
ਠੀਕ ਹੈ ਜੀ।
BA ਦੇ ਮੈਂ ਫਾਰਮ ਭਰੇ ਸੀ, ਪਰ ਪਾਪਾ ਦੀ ਡੈਥ ਹੋ ਗਈ ਸੀਗੀ, ਨਹੀਂ ਕਰ ਸਕਿਆ ਮੈਂ।
ਅੱਛਾ, ਨਹੀਂ ਕੀ ਕਾਰਨ ਕੀ ਬਣਿਆ ਅੰਕਲ ਜੀ ਦੀ ਡੈਥ ਦਾ ਜੀ?
ਬਸ ਜੀ ਪਾਪਾ ਨੂੰ ਸ਼ੂਗਰ ਸੀਗੀ ਜੀ, ਇੱਕ ਸਟਰੈਸ ਦੇ ਵਿੱਚ ਥੋੜ੍ਹਾ ਜ਼ਿਆਦਾ ਰਹਿੰਦੇ ਸੀਗੇ, ਕਿਉਂਕਿ ਜਿੱਥੇ ਜੋਬ ਕਰਦੇ ਸੀਗੇ ਉਹ, ਉਹਨਾਂ ਤੋਂ ਠੰਡ ਦੇ ਵਿੱਚ ਨਾ ਕਿਸੇ ਨੇ ਮਗਰੋਂ ਸਿਰ 'ਚ ਸੱਟ ਮਾਰ ਕੇ ਬੈਗ ਖੋਹ ਕੇ ਲੈ ਗਏ ਸੀਗੇ ਅਤੇ ਲੱਖ ਸਵਾ ਲੱਖ ਦਾ ਨੁਕਸਾਨ ਹੋ ਗਿਆ ਸੀ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ। ਠੀਕ ਹੈ ਜੀ।
ਵੈਸੇ ਉਹਨਾਂ ਦੇ ਮਾਲਕਾਂ ਨੇ ਕੁਛ ਨਹੀਂ ਕਿਹਾ ਗਾ, ਐਵੇਂ ਕਹਿ ਦਈਏ ਵਿਚਾਰਿਆਂ ਦੀ ਪਿੱਠ ਸੁਣਦੀ, ਕਿਉਂਕਿ ਸਾਰੀ ਲਾਈਫ ਪਾਪਾ ਨੇ ਉੱਥੇ ਹੀ ਟਪਾਈ ਸੀ, ਪਤਾ ਸੀ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਅਤੇ ਬਟ ਉਦੋਂ ਬਾਅਦ ਉਹ ਸਟਰੈਸ 'ਚ ਰਹਿਣ ਲੱਗ ਗਏ ਵੀ ਮੇਰੇ ਤੋਂ ਨੁਕਸਾਨ ਹੋ ਗਿਆ, ਅਤੇ ਤਾਂ ਕਰਕੇ ਉਹਨਾਂ ਦੀ ਥੋੜ੍ਹੀ ਜਿਹੀ ਡੈਥ ਹੋ ਗਈ।
ਠੀਕ ਹੈ। ਅਤੇ ਸਨੀ ਜੀ, ਮਤਲਬ ਕਿ ਜਿਹੜਾ ਚਲੋ ਇਹ ਤੁਸੀਂ ਦੱਸਿਆ ਆਪਦੇ ਫੈਮਿਲੀ ਦਾ ਵੀ ਐਂ ਕਰਕੇ, ਅਤੇ ਹੁਣ ਮਤਲਬ ਤੁਹਾਡਾ ਜਿਹੜਾ ਸ਼ੋਅਰੂਮ ਚਲੋ ਰੱਬ ਦੀ ਦਇਆ ਨਾਲ ਬਹੁਤ ਵਧੀਆ, ਤੁਸੀਂ ਬਹੁਤ ਉਚਾਈਆਂ ਵੱਲ ਜਾ ਰਹੇ ਹੋ।
ਜੀ ਜੀ। ਜੀ ਜੀ ਜੀ। ਜੀ ਜੀ ਜੀ।
ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿਵੇਂ ਲੱਗਿਆ ਕਿ ਮੈਨੂੰ ਇਹ ਮੋਬਾਈਲ ਲਾਈਨ ਦੇ ਵਿੱਚ ਆਉਣਾ ਚਾਹੀਦਾ, ਕਿ ਪਹਿਲਾਂ ਤੁਸੀਂ ਹੋਰ ਕੱਪੜਿਆਂ ਦੇ ਤਾਂ ਤੁਸੀਂ ਦੱਸਤਾ ਹੀ ਮਨਜੀਤ ਦੇ ਮੈਂ ਪੜ੍ਹਾਈ ਦੇ ਨਾਲ ਨਾਲ ਕੰਮ ਕਰਦਾ ਸੀ, ਉਸ ਤੋਂ ਬਾਅਦ ਤੁਸੀਂ ਕਿਹੜੀ ਲਾਈਨ ਦੇ ਵਿੱਚ ਪਏ ਹੋ?
ਜੀ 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 ਜੀ। ਜੀ ਜੀ। ਦੇਖੋ ਜੀ, ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਮੈਂ 3 ਕੁ ਮਹੀਨੇ ਮਨਜੀਤ ਵਾਲਿਆਂ ਦੇ ਲਾਏ। ਮੈਨੂੰ ਪਤਾ ਲੱਗਿਆ ਵੀ ਨਾਲ ਹੀ ਸਾਡੇ ਸ਼ੋਅਰੂਮ ਹੈ ਸਰਸਵਤੀ ਸੇਲ ਕਾਰਪੋਰੇਸ਼ਨ, ਰੇਲਵੇ ਰੋਡ 'ਤੇ ਹੁੰਦਾ ਸੀ ਕਿਸੇ ਟਾਈਮ 'ਤੇ।
ਠੀਕ ਹੈ ਜੀ।
ਉਹ ਫਰਮ ਬਹੁਤ ਵੱਡੀ ਫਰਮ ਸੀ ਕੋਟਕਪੂਰੇ ਦੀ, 7 ਫਰਮਾਂ ਸੀ ਉਹਨਾਂ ਦੀਆਂ ਅਗਾਂਹ, Saraswati telecom, Teleworld sales corporation, ਮੈਨੂੰ ਅੱਜ ਵੀ ਕੁਛ ਨਾਮ ਉਹਨਾਂ ਦੇ ਯਾਦ ਹੈ ਫਰਮਾਂ ਦੇ।
ਠੀਕ ਹੈ ਜੀ। ਅੱਛਾ ਜੀ।
ਅਤੇ ਮੈਨੂੰ ਪਤਾ ਲੱਗਿਆ ਵੀ ਉੱਥੇ ਲੜਕੇ ਦੀ ਲੋੜ ਹੈ, ਤਾਂ ਸਾਡਾ ਮਕਾਨ ਜ਼ਿਮੀਂਦਾਰਾ ਟਾਈਪ ਬਹੁਤ ਵੱਡਾ ਬਣਿਆ ਹੋਇਆ ਸੀ, ਤਾਂ ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀ।
ਅੱਛਾ ਜੀ। ਅੱਛਾ ਜੀ।
ਤਾਂ ਸਾਡੇ ਰੈਂਟ 'ਤੇ ਸੋਨੂੰ ਜੀ ਹੋਰ ਰਹਿੰਦੇ ਸੀਗੇ, ਉਹ ਉੱਥੇ ਹੀ ਜੋਬ ਕਰਦਾ ਸੀ ਲੜਕਾ।
ਅੱਛਾ ਜੀ।
ਉਹਨੇ ਮੈਨੂੰ ਦੱਸਿਆ ਵੀ ਯਾਰ ਉਹਨਾਂ ਦੇ ਨਾ ਲੜਕੇ ਦੀ ਲੋੜ ਆ ਫਾਰਮ ਭਰਨ ਵਾਸਤੇ।
ਅੱਛਾ ਜੀ।
ਜਿਹੜੇ ਸਪਾਈਸ ਦੇ ਉਸ ਟਾਈਮ ਸਪਾਈਸ ਦੇ ਸਿਮ ਚੱਲਦੇ ਹੁੰਦੇ ਸੀਗੇ, ਬੱਕ ਬੋਲਦੇ ਹੁੰਦੇ ਸੀਗੇ, ਅਤੇ ਉਹ ਸਿੰਮਾਂ ਨੂੰ ਫਾਰਮ ਭਰਨੇ ਪੈਂਦੇ ਹੁੰਦੇ ਸੀਗੇ ਜੀ ਹੈਂਡ ਟੂ ਹੈਂਡ, ਫਿਰ ਸਿਮ ਐਕਟੀਵੇਟ ਹੁੰਦੇ ਹੁੰਦੇ ਸੀਗੇ।
ਹਾਂਜੀ ਹਾਂਜੀ। ਬੱਕ ਬੋਲ। ਠੀਕ ਹੈ ਜੀ। ਹਾਂਜੀ, ਉਹ ਫਾਰਮ ਭਰ ਕੇ ਨਾਲ ਪ੍ਰੂਫ ਵਗੈਰਾ ਲੱਗ।
ਅਤੇ ਮੇਰੀ ਰਾਈਟਿੰਗ ਅੱਛੀ ਸੀ, ਉਹਨਾਂ ਨੇ ਦੇਖਿਆ ਸੀਗਾ, ਕਹਿੰਦੇ ਫਾਰਮ ਵਗੈਰਾ ਭਰਨੇ ਹੁੰਦੇ ਆ ਅਤੇ ਤੈਨੂੰ ਮੈਂ ਜੋਬ ਲਵਾ ਦਿੰਦਾ, 1500 ਨੀਅਰ ਅਬਾਊਟ ਤੈਨੂੰ ਸੈਲਰੀ ਦੇ ਦੇਣਗੇ।
ਹਾਂਜੀ। ਹਾਂਜੀ। ਠੀਕ ਹੈ।
ਮੈਂ ਕਿਹਾ ਟਰਾਈ ਕਰ ਲਓ, ਕੋਈ ਗੱਲ ਨਹੀਂ ਜੀ।
ਹਾਂਜੀ।
ਵੈਸੇ ਸਾਡੇ ਰੈਂਟ 'ਤੇ ਰਹਿੰਦੇ ਸੀਗੇ ਜੀ, ਚਲੋ ਘਰ ਦਾ ਗੁਜ਼ਾਰੇ ਲਈ ਇੱਕ ਕਮਰਾ ਅਸੀਂ ਰੈਂਟ 'ਤੇ ਵੀ ਦਿੱਤਾ ਹੋਇਆ ਸੀਗਾ।
ਠੀਕ ਹੈ ਜੀ।
ਅਤੇ ਮੈਂ ਉੱਥੇ ਗਿਆ ਜੀ ਅਤੇ ਉਹ ਕਹਿੰਦੇ ਜੀ ਦੇਖੋ 1500 ਰੁਪਏ ਦੇ ਦਿਆ ਕਰਾਂਗੇ ਜੇ ਫਾਰਮ ਭਰ ਲਓਗੇ, ਅਤੇ ਜੇ ਸਾਰਾ ਜਿਹੜੇ ਮੈਂ ਅੱਜ ਵੀ ਸੰਗਦਾ ਨਹੀਂ ਗਾ ਇਸ ਚੀਜ਼ ਨੂੰ ਵੀ ਇਹਨਾਂ ਦੇ ਭਾਂਡੇ ਵਗੈਰਾ ਧੋਣੇ ਹੁੰਦੇ ਆ, ਵੀ ਰੋਟੀ ਰੂਟੀ ਵਾਲੇ ਅਤੇ ਜਾਂ ਪਾਣੀ ਪੂਣੀ ਮਾੜਾ ਮੋਟਾ ਪਿਆ ਦਿਆ ਕਰੋਗੇ ਜੇ ਕੋਈ ਮੰਗਦਾ ਤਾਂ ਤੁਹਾਨੂੰ 2000 ਤੱਕ ਹੀ ਪੇ ਕਰ ਦਾਂਗੇ।
ਹਾਂਜੀ। ਹਾਂਜੀ।
ਮੈਂ ਕਿਹਾ ਮੈਨੂੰ ਕੋਈ ਪ੍ਰੋਬਲਮ ਨਹੀਂ ਯਾਰ, ਵੀ ਮੈਂ ਹੈ ਨਾ ਜਦੋਂ ਕੰਮ, ਹਾਂ ਬਾਬਾ ਸ਼ੁਰੂ ਤੋਂ ਇਹੀ ਸੋਚ ਹੈ ਜੀ, ਨੌਕਰੀ 'ਤੇ ਨਖਰਾ ਕੀ ਹੈ ਨਾ, ਇਹ ਘਰਦਿਆਂ ਨੇ ਸਿਖਾਇਆ ਨਹੀਂ ਗਾ ਵੀ ਨਖਰਾ ਕਰੋ।
ਹਾਂਜੀ। ਕੰਮ ਕੀ ਅਤੇ ਨਖਰਾ ਕੀ। ਹਾਂਜੀ ਹਾਂਜੀ।
ਅਤੇ ਮੈਂ 2000 ਰੁਪਏ 'ਚ ਉੱਥੇ ਲੱਗ ਗਿਆ। ਮੈਂ ਉਹਨਾਂ ਦਾ ਕੰਮ ਵੀ ਕਰਦਾ ਸੀਗਾ, ਪਰਸਨਲ ਕੰਮ ਘਰ ਦੇ ਜਿਹੜੇ ਹੁੰਦੇ ਸੀ ਉਹ ਵੀ ਕਰਨ ਲੱਗ ਗਿਆ।
ਹਾਂਜੀ।
ਇੱਕ ਮਹੀਨੇ ਬਾਅਦ ਉਹਨਾਂ ਨੇ ਮੇਰੀ ਆਟੋਮੈਟਿਕ ਆਪ ਹੀ 2500 ਸੈਲਰੀ ਕਰਤੀ। ਕਹਿੰਦੇ ਨਹੀਂ ਯਾਰ ਤੂੰ ਦੋ ਬੰਦਿਆਂ ਦਾ ਕੰਮ ਕਰਦਾ, ਰਾਤੀ ਵੀ ਬਹੁਤ ਲੇਟ ਜਾਂਦਾ, 9:30 ਵੱਜ ਜਾਂਦੇ ਸਾਡੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਉਹ ਤੋਂ 3-4 ਮਹੀਨਿਆਂ ਬਾਅਦ ਉਹਨਾਂ ਦੇ ਜਿਹੜੀ ਨੋਕੀਆ ਦੀ ਏਜੰਸੀ ਸੀ ਉਸ ਟਾਈਮ 'ਤੇ, ਅਤੇ ਨੋਕੀਆ ਦੇ 1100 ਮੋਬਾਈਲ ਲਾਂਚ ਹੋਇਆ ਸੀ, ਮੈਨੂੰ ਅੱਜ ਵੀ ਯਾਦ ਹੈ।
ਹਾਂਜੀ ਹਾਂਜੀ।
ਉਹਦੇ ਨਾਲ ਦੀਵਾਲੀ ਦੇ ਨੇੜੇ ਨਾ ਕੂਪਨ ਆਏ ਸੀਗੇ, ਜੇ ਦੁਕਾਨਦਾਰ 15 ਮੋਬਾਈਲ 1100 ਦੇ ਲੈਂਦਾ ਤਾਂ ਇੱਕ ਕੂਪਨ ਸੀ, ਉਹ ਕੂਪਨ ਦੇ ਵਿੱਚ ਮਿਨੀਮਮ 500 ਰੁਪਇਆ ਨਿਕਲਦਾ ਸੀਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤਾਂ ਮੈਂ ਕੂਪਨ ਇੱਕ ਪੰਜਾਬ ਵਾਚ ਕੰਪਨੀ ਸੀ, ਬੇਅੰਤ ਭਾਈ ਨੂੰ ਦੇਣ ਗਿਆ, ਅਹੂਜਾ ਗਿਫਟ ਹਾਊਸ ਸੀ, ਟਾਵੇਂ ਟਾਵੇਂ ਦੋ ਤਿੰਨ ਫਰਮਾਂ ਕੋਟਕਪੂਰੇ 'ਚ ਮਸ਼ਹੂਰ ਹੁੰਦੀਆਂ ਸੀ।
ਅੱਛਾ ਜੀ। ਹਾਂਜੀ ਹਾਂਜੀ।
ਤਾਂ ਉਹ ਇੱਕ ਕੂਪਨ ਮੈਂ ਦੇਣ ਜਾ ਰਿਹਾ ਸੀ, ਚਲੋ ਮੈਂ ਨਾਂ ਨਹੀਂ ਲੈਂਦਾ, ਕੂਪਨ ਜਿਵੇਂ ਆਪਣੀ ਆਦਤ ਥੋੜ੍ਹੀ ਸ਼ਰਾਰਤ ਕਰਨ ਦੀ, ਮੈਂ ਉੱਤੇ ਥੋੜ੍ਹਾ ਜਿਹਾ ਨੇਲ ਮਾਰਤਾ।
ਹੂੰ। ਅੱਛਾ ਜੀ।
ਉਹਦੇ ਹਰੇਕ ਕੂਪਨ ਦੇ ਵਿੱਚ 150 ਰੁਪਇਆ ਹੁੰਦਾ ਸੀ।
ਅੱਛਾ ਜੀ।
ਮੈਨੂੰ ਲੱਗਿਆ ਵੀ ਇਹਦੇ 'ਚ 500 ਆ, ਮੈਂ ਵਾਪਸ ਜੇਬ 'ਚ ਪਾ ਲਿਆ। ਮੈਂ ਵਾਪਸ ਆ ਗਿਆ ਮਾਲ ਲੈ ਕੇ। ਮਾਲਕ ਮੇਰਾ ਬੋਲਿਆ ਮਾਲ ਨਹੀਂ ਦੇ ਕੇ ਆਇਆ।
ਹੂੰ।
ਮੈਂ ਕਿਹਾ ਜੀ ਇਹਦੇ 'ਚ 500 ਰੁਪਈਆ।
ਹੂੰ।
ਕਹਿੰਦਾ, ਉਹਨਾਂ ਨੇ ਪਹਿਲਾਂ ਤਾਂ ਮੇਰੇ ਕੰਨ 'ਤੇ ਮਾਰੀ, ਕਹਿੰਦਾ ਇਹ ਲਾਸਟ ਕੂਪਨ ਸੀ, ਤੂੰ ਖੁਰਚਿਆ ਕਿਉਂ ਹੈਂ?
ਹੂੰ।
ਅਤੇ ਮੈਂ ਕਿਹਾ ਜੀ 500 ਰੁਪਈਆ ਸੀਗਾ।
ਹੂੰ।
ਕਹਿੰਦਾ ਚੱਲ ਕੋਈ ਨਹੀਂ, ਕਹਿੰਦੇ ਸਾਰਾ ਖੁਰਚ ਲਿਆ? ਮੈਂ ਕਿਹਾ ਨਹੀਂ। ਕਹਿੰਦੇ ਖੁਰਚ ਇਹਨੂੰ।
ਹੂੰ।
ਉਹ ਇੱਦਾਂ ਹੀ ਮੇਰੇ ਸਾਹਮਣੇ ਟੇਬਲ 'ਤੇ ਬੈਠੇ ਸੀ, ਮੈਂ ਉਹਨੂੰ ਰੱਬ ਕੀਤਾ ਕੂਪਨ ਨੂੰ 5000, ਫਿਰ ਇੱਕ ਥੋੜ੍ਹਾ ਹੋਰ ਰੱਬ ਕੀਤਾ 50,000।
ਅੱਛਾ ਜੀ। ਅੱਛਾ ਜੀ।
ਤਾਂ ਉਹ ਬਹੁਤ ਖੁਸ਼ ਹੋਏ, ਕਹਿੰਦੇ ਯਾਰ ਠੀਕ ਹੈ ਯਾਰ, ਕਹਿੰਦੇ ਬਿਲਕੁਲ।
ਮਤਲਬ ਕਿਸਮਤ ਹੀ ਉਹਦੇ 'ਤੇ ਸੀ।
ਮੈਂ ਕਹਿੰਦਾ ਮੈਨੂੰ ਅੱਜ ਵੀ ਉਹ ਦਿਨ ਯਾਦ ਹੈ। ਅਤੇ ਉਹਨਾਂ ਨੇ ਮੇਰੀ ਸਿੱਧੀ ਸੈਲਰੀ 4000 ਰੁਪਇਆ ਕਰਤੀ ਵੀ 50,000 ਰੁਪਇਆ ਨਿਕਲਿਆ, ਤੂੰ ਜਿਵੇਂ ਦਾ ਸਾਡੇ ਕੋਲ ਆਇਆ ਕੰਮ ਵੀ ਬਹੁਤ ਸੋਹਣਾ ਕਰ ਰਿਹਾ।
ਅੱਛਾ ਜੀ। ਅੱਛਾ ਅੱਛਾ ਜੀ।
ਅਤੇ ਉਹਨਾਂ ਨੂੰ 50,000 ਰੁਪਇਆ ਨੋਕੀਆ ਦੇ ਕੂਪਨ ਦੇ ਵਿੱਚੋਂ ਨਿਕਲਿਆ। ਅਤੇ ਉਹਦੇ ਸ਼ੁਕਰਾਨੇ ਵੱਲੋਂ ਮਹਾਂਮਾਈ ਚਿੰਤਪੁਰਨੀ ਦੇ ਬੱਸ ਲੈ ਕੇ ਗਏ ਸੀ ਉਸ ਟਾਈਮ 'ਤੇ।
ਅੱਛਾ, ਤੁਸੀਂ?
ਹਾਂ, ਉਹ ਅਸੀਂ ਨਹੀਂ ਲੈ ਕੇ ਸੀ, ਸਾਡੇ ਮਾਲਕ ਜਿੱਥੇ ਅਸੀਂ ਜੋਬ ਕਰਦੇ ਸੀਗੇ।
ਅੱਛਾ। ਅੱਛਾ, ਮਾਲਕ ਲੈ ਗਏ। ਅੱਛਾ ਅੱਛਾ, ਮਤਲਬ ਉਹ ਜਿਹੜਾ ਕੂਪਨ ਨਿਕਲਿਆ ਸੀ ਉਹ ਉਹਨਾਂ ਨੂੰ ਨਿਕਲਦਾ ਸੀ ਦੁਕਾਨਦਾਰ ਨੂੰ।
ਹਾਂ ਹਾਂ, ਉਹ ਦੁਕਾਨਦਾਰ ਵਾਸਤੇ ਹੁੰਦਾ ਸੀ ਜਾਂ ਡਿਸਟਰੀਬਿਊਟਰ ਵਾਸਤੇ ਹੁੰਦਾ ਸੀਗਾ।
ਅੱਛਾ ਜੀ।
ਮੈਂ ਡਿਸਟਰੀਬਿਊਟਰ ਕੋਲ ਜੋਬ ਕਰਦਾ ਸੀਗਾ।
ਠੀਕ ਹੈ।
ਅਤੇ ਉਹ 50,000 ਨਿਕਲਿਆ, ਉਹਨਾਂ ਨੇ ਨਾਲੇ ਮੇਰੀ ਸੈਲਰੀ ਇੰਕਰੀਜ਼ ਕਰਤੀ, ਨਾਲੇ ਉਹਨਾਂ ਨੇ ਉਹ ਕੂਪਨ ਕਹਿੰਦੇ ਆ ਠੀਕ ਆ ਵੀ ਆਪਾਂ ਸ਼ੁਕਰਾਨਾ ਕਰਕੇ ਆਈਏ, ਵੀ ਉਸ ਟਾਈਮ 'ਤੇ 50,000 ਬਹੁਤ ਹੁੰਦਾ ਸੀ। ਇਹ 2005 ਦੀ ਗੱਲ ਹੈ, 2004 'ਚ ਮੈਂ ਜੋਬ ਕਰਨ ਲੱਗਿਆ, 2005 'ਚ ਕੂਪਨ ਨਿਕਲਿਆ ਸੀਗਾ, 2006 ਤੱਕ ਉਹਨਾਂ ਕੋਲ ਮੈਂ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਮੈਂ ਲਾਹੌਰੀਆ ਆਪਣੇ ਕੋਟਕਪੂਰੇ ਦੇ ਮਸ਼ਹੂਰ ਹੈ ਫਰਮ, ਉਹਨਾਂ ਕੋਲ ਏਅਰਟੈਲ 'ਚ ਜਾ ਵੜਿਆ ਸੀਗਾ, ਕਿਉਂਕਿ ਉੱਥੋਂ ਸੈਲਰੀ ਉਹਨਾਂ ਨੇ 3000 ਤੱਕ ਰੱਖੀ ਸੀ ਮੇਰੀ, ਅਤੇ ਉਹਨਾਂ ਨੂੰ ਲੜਕੇ ਲੋੜ ਸੀ।
ਠੀਕ ਹੈ ਜੀ। ਠੀਕ ਹੈ।
ਮੈਂ 5000 ਦੇ ਵਿੱਚ ਉਹਨਾਂ ਕੋਲੇ 2006-7 'ਚ ਜਾ ਵੜਿਆ ਸੀਗਾ।
ਠੀਕ ਹੈ ਜੀ।
ਅਤੇ 7 ਦੇ ਵਿੱਚ ਚੋਪੜਾ ਜੀ ਨੇ ਕੋਟਕਪੂਰੇ ਰੇਲਵੇ ਰੋਡ 'ਤੇ ਸ਼ੋਅਰੂਮ ਓਪਨ ਕੀਤਾ ਸੀ ਮੋਬਾਈਲ ਦਾ।
ਠੀਕ ਹੈ ਜੀ।
ਅਤੇ ਮੇਰਾ 4 ਕੁ ਸਾਲ ਦਾ ਮੇਰੇ ਕੋਲ ਸੀਗਾ ਆਪਦਾ ਅਤੇ ਐਕਸਪੀਰੀਅੰਸ ਵੀ ਸੀਗਾ। ਉਹਨਾਂ ਨੂੰ ਲੜਕੇ ਲੋੜ ਸੀ, ਫਿਰ ਉਹਨਾਂ ਨੇ ਮੈਨੂੰ 8000 ਦੇ ਵਿੱਚ ਅਪੁਆਇੰਟ ਕਰ ਲਿਆ ਸੀਗਾ।
ਅਤੇ ਸੰਨੀ ਜੀ, ਮਤਲਬ ਉਸ ਤੋਂ ਬਾਅਦ ਆਪਾਂ ਆਫ ਕੈਮਰਾ ਗੱਲ ਕਰ ਰਹੇ, ਤੁਸੀਂ ਕਿਹਾ ਵੀ ਮੈਂ ਬਰਗਾੜੀ ਤੋਂ ਆਪਦੇ ਕੰਮ ਦੀ ਸ਼ੁਰੂਆਤ ਕੀਤੀ, ਵੀ ਤੁਹਾਨੂੰ ਕੀ ਲੱਗਾ ਤੁਸੀਂ ਕੋਟਕਪੂਰਾ ਛੱਡ ਕੇ ਬਰਗਾੜੀ ਹੀ ਕਿਉਂ ਚੁਣਿਆ ਜੀ?
ਜੀ ਜੀ ਜੀ। ਦੇਖੋ ਜੀ, 2008 ਅਤੇ 7 ਅਤੇ 8 ਦੇ ਵਿੱਚ ਮੈਂ ਚੋਪੜਾ ਜੀ ਕੋਲ ਰਿਹਾ। ਉਹਨਾਂ ਨੂੰ ਮੈਂ ਛੱਡਣਾ ਨਹੀਂ ਚਾਹੁੰਦਾ ਸੀ, ਉਹਨਾਂ ਨੇ ਵੀ ਮੈਨੂੰ ਜਵਾਕ ਵਾਂਗੂ ਰੱਖਿਆ ਹੋਇਆ ਸੀਗਾ।
ਠੀਕ ਹੈ।
ਉੱਥੇ ਮੇਰੀ ਬਾਊਂਡਿੰਗ ਜਿਹੜੀ ਕਸਟਮਰ ਨਾਲ ਇੰਨੀ ਕੁ ਜ਼ਿਆਦਾ ਹੋ ਗਈ ਸੀ ਕਿ ਮੇਰੇ ਕੋਲ ਜ਼ਿਮੀਂਦਾਰ ਕਸਟਮਰ ਆਉਂਦੇ ਸੀਗੇ।
ਠੀਕ ਹੈ ਜੀ।
ਉਹ ਇੱਕ ਦਿਨ ਕੀ ਹੋਇਆ ਵੀ ਜਿਵੇਂ ਕਸਟਮਰ ਮੇਰਾ ਫਰੈਂਡ ਹੀ ਸੀਗਾ, ਉਹ ਜਿਵੇਂ ਸਕੂਲ ਤੋਂ ਬੰਕ ਕਰਕੇ ਬੋਆਏ ਸਕੂਲ 'ਚ ਪੜ੍ਹਦੇ ਸੀਗੇ, ਭੱਜ ਕੇ ਆਏ, ਮਗਰ ਪੁਲਿਸ ਆਈ।
ਹਾਂਜੀ। ਹਾਂਜੀ ਹਾਂਜੀ।
ਉਦੋਂ SHO ਮੇਰੇ ਖਿਆਲ ਹੁੰਦਾ ਬਹੁਤ ਸਖਤ ਆਇਆ ਸੀ, ਸ਼ਕਤੀਮਾਨ ਸੀ ਸ਼ਾਇਦ, ਕੀ ਨਾਮ ਸੀ, ਸ਼ਕਤੀਮਾਨ।
ਸ਼ਕਤੀਮਾਨ ਹੀ ਸੀਗੇ।
ਤਾਂ ਉਹ ਮਗਰ ਲੱਗ ਗਿਆ ਉਹਨਾਂ ਦੇ, ਇੱਕੋਦਮ ਭੱਜੇ ਆਏ। ਉਹਨਾਂ ਨੇ ਜਦੋਂ ਉਹ ਗੇਟ ਓਪਨ ਕੀਤਾ ਤਾਂ ਉਹ ਕੁਦਰਤੀ ਜਿਵੇਂ ਕਹਿ ਲਓ ਲੋਕ ਨਿਕਲਣ ਵਾਲੇ ਹੁੰਦੇ ਆ ਟਫਨ ਗੇਟ ਦੇ, ਉਹ ਲੋਕ ਨਿਕਲ ਕੇ ਅਤੇ ਸ਼ੀਸ਼ਾ ਟੁੱਟ ਗਿਆ।
ਹੂੰ। ਠੀਕ ਹੈ।
ਅਤੇ ਸਰ ਦਾ ਬੇਟਾ ਬੈਠਾ ਸੀਗਾ, ਭਤੀਜਾ ਬੈਠਾ ਸੀਗਾ, ਉਹਨਾਂ ਨੂੰ ਗੁੱਸਾ ਆਇਆ ਅਤੇ ਉਹਨਾਂ ਨੇ ਗਲ 'ਚ ਹੱਥ ਪਾ ਲਿਆ। ਮੈਂ ਕਿਹਾ ਯਾਰ ਤੁਸੀਂ ਕੁਛ ਨਾ ਕਰੋ, ਕੋਈ ਗੱਲ ਨਹੀਂ ਜੀ।
ਹੂੰ ਹੂੰ।
ਉਹਨਾਂ ਨੇ ਗਲ 'ਚ ਹੱਥ ਪਾ ਲਿਆ, ਮੇਰੇ ਫਰੈਂਡ ਨੇ ਵੀ ਗਲ 'ਚ ਹੱਥ ਪਾ ਲਿਆ। ਮੈਂ ਕਿਹਾ ਜੀ ਨਹੀਂ, ਕੰਮ ਵੱਧ ਜੂਗਾ।
ਠੀਕ ਹੈ।
ਮੈਂ ਸਰ ਨੂੰ ਫੋਨ ਕੀਤਾ, ਸਰ ਆਏ, ਉਹਨਾਂ ਨੇ ਆ ਕੇ ਦੇਖਿਆ ਯਾਰ ਸ਼ੀਸ਼ਾ ਟੁੱਟ ਗਿਆ, ਨੁਕਸਾਨ ਬਹੁਤ ਵੱਡਾ ਹੋ ਗਿਆ।
ਹਾਂਜੀ। ਹੂੰ।
ਅਤੇ ਚਲੋ ਗੁੱਸਾ ਤਾਂ ਆਉਂਦਾ ਮਾਲਕ ਨੂੰ ਯਾਰ ਵੀ ਯਾਰ ਮੁੰਡਿਆਂ ਨੇ ਗੁੱਸਾ ਆ ਕੇ ਨੁਕਸਾਨ ਕਰਤਾ।
ਹਾਂਜੀ, ਉਹ ਤਾਂ ਆਉਂਦਾ। ਹਾਂ ਹਾਂ।
ਉਹਨਾਂ ਨੇ ਬਿਨਾਂ ਸੋਚੇ ਸਮਝੇ ਚਪੇੜ ਮਾਰੀ ਉਹ ਲੜਕੇ ਦੇ, ਜ਼ਿਮੀਂਦਾਰ ਦੇ ਜੀ।
ਜ਼ਿਮੀਂਦਾਰ ਦੇ। ਠੀਕ ਹੈ।
ਉਹ ਕੀ ਹੋਇਆ, ਜਦੋਂ ਚਪੇੜ ਮਾਰੀ ਜੀ ਕੰਮ ਵੱਧ ਗਿਆ।
ਹੂੰ
ਉਹ ਮੁੰਡਾ ਰੋ ਪਿਆ, ਕਹਿੰਦਾ ਸਰ ਦੇਖੋ ਮੈਂ ਤੁਹਾਡੀ ਰਿਸਪੈਕਟ ਕਰਦਾ, ਚਲੋ ਕੋਈ ਗੱਲ ਨਹੀਂ, ਤੁਸੀਂ ਲਫੇੜ ਮਾਰਤੀ, ਪਰ ਤੁਹਾਨੂੰ ਪੁੱਛਣਾ ਚਾਹੀਦਾ ਸੀ ਗਲਤੀ ਕਿਹਦੀ ਸੀਗੀ।
ਹੂੰ।
ਮੈਂ ਤਾਂ ਜਸਟ ਆ ਕੇ ਸ਼ੀਸ਼ਾ ਖੋਲ੍ਹਿਆ। ਕਹਿੰਦਾ ਯਾਰ ਟੁੱਟ ਗਿਆ, ਚਲੋ ਤੁਸੀਂ ਮੈਨੂੰ ਖਰਚਾ ਪਾ ਦਿੰਦੇ, ਮੈਂ ਪੈਸੇ ਦੇ ਦਿੰਦਾ, ਹੈ ਨਾ।
ਹਾਂ
ਕਹਿੰਦਾ ਚਲੋ ਕੋਈ ਗੱਲ ਨਹੀਂ ਅੰਕਲ, ਜਿਹੜਾ ਕੋਈ ਹੋ ਗਿਆ ਹੋ ਗਿਆ, ਪਰ ਤੁਸੀਂ ਗਲਤ ਕੀਤਾ, ਹੈ ਨਾ।
ਹਾਂ
ਤਾਂ ਮੇਰੇ ਉਹ ਦਿਲ ਨੂੰ ਗੱਲ ਹਾਰਟ ਕਰ ਗਈ। ਮੈਂ ਉੱਥੇ ਮੈਂ ਕਿਹਾ ਯਾਰ ਦੇਖੋ ਇੰਨਾ ਉਹ ਮੇਰੇ ਕਲਾਸਮੇਟ ਵੀ ਸੀਗੇ, ਕਸਟਮਰ ਵੀ ਬਹੁਤ ਦਿੱਤੇ ਉਹ ਜਿਹੜੇ ਜ਼ਿਮੀਂਦਾਰਾਂ ਦੇ, ਹਾਂ ਯਾਰ ਵੀ ਗਲਤ ਹੋ ਗਿਆ, ਗੱਲ ਕਰਨੀ ਚਾਹੀਦੀ ਸੀਗੀ।
ਹਾਂ ਹਾਂ। ਤੁਹਾਨੂੰ ਇਹ ਹੋ ਗਿਆ ਵੀ ਗੱਲ ਕਰਨੀ ਚਾਹੀਦੀ ਹੈ।
ਜੇ ਮੈਨੂੰ ਸ਼ੋਅਰੂਮ ਦਾ ਓਨਰ ਬਣਾਇਆ ਹੋਇਆ ਸੀ ਉਹਨਾਂ ਨੇ ਤਾਂ ਮੈਨੂੰ ਪੁੱਛਣਾ ਚਾਹੀਦਾ ਕੀ ਗੱਲਬਾਤ ਹੋ ਗਈ ਜਾਂ ਕੀ ਕਰਨਾ ਚਾਹੀਦਾ।
ਹੂੰ ਹੂੰ
ਚੰਗੇ ਘਰਾਂ ਦੇ ਲੜਕੇ ਸੀਗੇ, ਦੋ ਤਿੰਨ ਸੇਖੋਂ ਫੈਮਿਲੀ ਤੋਂ ਸੀ, ਬਹਿਬਲ ਕਲਾਂ ਦੇ ਸੀਗੇ, ਦੋ ਤਿੰਨ ਇੱਧਰ ਹਰੀਨੋ ਫਾਟਕਾਂ ਤੋਂ ਸੀਗੇ ਮੁੰਡੇ ਨਾਲ ਸੈਣੀ ਵਾਲੇ ਕੋਠਿਆਂ ਦੇ, ਉਹ ਇਕੱਠੇ ਜੁਆਇੰਟ ਹੁੰਦੇ ਸੀਗੇ।
ਹੂੰ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤਾਂ ਉਹ ਕਹਿੰਦੇ ਐਸਾ ਨਹੀਂ, ਜਾਂ ਤਾਂ ਸਾਨੂੰ ਛੱਡ ਦੇ ਜਾਂ ਯਾਰੀ ਦੋਸਤੀ ਛੱਡ ਦੇ, ਦੋ ਚੀਜ਼ਾਂ ਹੀ ਸਾਡੇ ਕੋਲੇ, ਠੀਕ ਹੈ ਨਾ।
ਠੀਕ ਹੈ।
ਤਾਂ ਫਿਰ ਉਹ ਕੁਛ ਐਂ ਹੁੰਦਾ ਵੀ ਦੋਸਤਾਂ ਦਾ ਹੌਸਲਾ ਬਹੁਤ ਵੱਡੀ ਚੀਜ਼ ਹੁੰਦੀ ਆ।
ਬਹੁਤ ਵੱਡੀ ਹੁੰਦੀ ਹੈ ਜੀ, ਜਿੱਥੇ ਉਹਨਾਂ ਨੇ ਖੜ੍ਹ ਜਾਣਾ ਜੀ ਉੱਥੇ ਕਿਹਨੇ।
ਉਹਨਾਂ ਨੇ ਮੈਨੂੰ ਥੱਪ ਥੱਪੀ ਦਿੱਤੀ, ਕਹਿੰਦੇ ਯਾਰ ਤੂੰ ਸ਼ੋਅਰੂਮ ਕਰ ਯਾਰ, ਇਹਨਾਂ ਦੇ ਬਰਾਬਰ ਕਰ ਸ਼ੋਅਰੂਮ ਅਤੇ ਜੇ ਜਾ ਯਾਰੀ ਛੱਡ ਦੇ।
ਹੂੰ
ਮੈਂ ਕਿਹਾ ਯਾਰ ਯਾਰੀ ਨਹੀਂ ਛੱਡ ਸਕਦਾ ਗਾ ਅਤੇ ਸ਼ੋਅਰੂਮ ਵੀ ਬਰਾਬਰ ਨਹੀਂ ਕਰ ਸਕਦਾ, ਜੋ ਮੇਰਾ ਡਿਸੀਜਨ ਸੀ।
ਹੂੰ ਹੂੰ। ਠੀਕ ਹੈ।
ਹਾਂ, ਮੈਂ ਬਰਗਾੜੀ ਸ਼ੋਅਰੂਮ ਕਰ ਲੈਂਦਾ, ਦੁਕਾਨ ਕਰ ਲੈਂਦਾ, ਤੁਸੀਂ ਪਰ ਮੇਰਾ ਸਾਥ ਦਿਓ।
ਹੂੰ। ਠੀਕ ਹੈ।
ਕਹਿੰਦੇ ਠੀਕ ਹੈ ਜੀ, ਬਰਗਾੜੀ ਤੂੰ ਦੁਕਾਨ ਕਰ ਲੈ, ਪਰ ਇੱਥੇ ਨਹੀਂ ਰਹਿਣਾ ਗਾ ਯਾਰ, ਹੈ ਨਾ।
ਹੂੰ।
ਚਲੋ ਉਦੋਂ ਬਾਅਦ ਮੈਂ ਬਰਗਾੜੀ ਸ਼ਿਫਟ ਹੋ ਗਿਆ, ਬਰਗਾੜੀ ਦੁਕਾਨ ਲਈ, ਉੱਥੇ ਮੂਵ ਹੋਇਆ ਬਰਗਾੜੀ।
ਠੀਕ ਹੈ।
ਮੈਨੂੰ ਹਾਲੇ ਵੀ ਯਾਦ ਆ, ਮੇਰੇ ਕੋਲ ਦੁਕਾਨ ਕਰਨ ਲਈ ਕੁਛ ਵੀ ਨਹੀਂ ਸੀਗਾ।
ਅੱਛਾ ਜੀ।
ਡੈਡੀ ਨੇ ਮੈਨੂੰ ਉਸ ਟਾਈਮ 'ਤੇ ਡਿਸਕਵਰ ਮੋਟਰਸਾਈਕਲ ਹੁੰਦਾ ਸੀ, ਉਹ ਲੈ ਕੇ ਦਿੱਤਾ ਸੀਗਾ।
ਨਹੀਂ, ਪਰ ਤੁਸੀਂ ਕਹਿੰਦੇ ਵੀ ਤੁਹਾਡੇ ਚਾਚਾ ਜੀ ਹੋਣੀ, ਤਾਇਆ ਜੀ ਹੋਣੀ ਬਰਗਾੜੀ ਦੇ ਵਿੱਚ ਇੱਕ ਵਪਾਰ ਕਰਦੇ ਸੀ, ਉਹਨਾਂ ਨੇ ਵੀ ਨਹੀਂ ਸਾਥ ਦਿੱਤਾ ਜੀ?
ਹੂੰ। ਦੇਖੋ ਜੀ,
ਨਹੀਂ, ਐਂ ਹੁੰਦਾ ਹੀ ਹੈ ਜੀ ਭਰਾ।
ਗੱਲ ਨਿਕਲਦੀ ਨਿਕਲ ਜਾਂਦੀ ਆ।
ਹਾਂਜੀ।
ਅਤੇ ਮੈਂ ਚਾਚਾ ਜੀ ਨਾਲ ਵੀ ਗੱਲ ਕੀਤੀ ਸੀਗੀ ਅਤੇ ਕਹਿੰਦੇ ਬੇਟੇ ਦੇਖ ਲੈ ਯਾਰ, ਆਪਣਾ ਸ਼ਰੀਕਾ ਹੈ, ਜੇ ਤੂੰ ਮੇਰੇ ਨਾਲ ਦਾ ਕੰਮ ਕਰਨਾ। ਮੈਂ ਕਿਹਾ ਤੁਹਾਡੇ ਨਾਲ ਦਾ ਕੰਮ ਦੇਖੋ ਮੈਂ ਨਹੀਂ ਕਰਦਾ, ਹੋਰ ਦੋ ਦੁਕਾਨਾਂ ਹੈਗੀਆਂ ਉਹ ਵੀ ਕਰਦੇ ਆ।
ਅੱਛਾ ਜੀ। ਉਹ ਤਾਂ ਐਂ ਹੁੰਦਾ ਨਾ ਜੀ, ਜਿਹਦੀ ਕਿਸਮਤ 'ਚ ਹੈਗਾ ਉਹਨੇ ਖਾ ਹੀ ਜਾਣਾ ਜੀ।
ਹਾਂ, ਅਤੇ ਚਲੋ ਥੋੜ੍ਹਾ ਜਿਹਾ ਗੁੱਸਾ ਤਾਂ ਆਉਂਦਾ, ਬਾਅਦ 'ਚੋਂ ਢਿੱਲੇ ਪੈ ਗਏ ਸੀਗੇ ਅਤੇ ਗੁੱਸਾ ਆਉਂਦਾ ਬਾਕੀ ਆਉਂਦਾ ਜੇ ਆਪਾਂ ਇੱਕੋ ਦਾ ਕੰਮ ਕਰੀਏ।
ਅੱਛਾ ਜੀ। ਹਾਂਜੀ ਹਾਂਜੀ।
ਪਰ ਫਿਰ ਵੀ ਮੈਂ ਉਹਨਾਂ ਨੂੰ 2-3 ਕਿਲੋਮੀਟਰ ਸਾਈਡ 'ਤੇ ਹੋ ਕੇ, ਜਿਵੇਂ ਅੱਡੇ ਤੋਂ ਬਾਹਰ ਬਾਹਰ ਦੁਕਾਨ ਲੈ ਲਈ ਸੀ।
ਹਾਂਜੀ
ਮੈਂ ਕਿਹਾ ਯਾਰ ਆਪਾਂ ਨੂੰ ਕੰਮ ਜਿੰਨਾ ਕੁ ਚਲੋ ਆਪਦਾ ਰੋਟੀ ਪਾਣੀ ਜੋਗਾ ਬਣੀ ਜਾਵੇ।
ਹਾਂਜੀ। ਹਾਂਜੀ।
ਅਤੇ ਪਰ ਮੇਰੇ ਫਰੈਂਡਾਂ ਨੇ ਮੇਰਾ ਬਹੁਤ ਸਾਥ ਦਿੱਤਾ, ਬਰਗਾੜੀ ਅਮਨ ਗੁਲਾਟੀ ਜੀ ਆ, ਉਹਨਾਂ ਨੇ ਬਹੁਤ ਸਾਥ ਦਿੱਤਾ।
ਠੀਕ ਹੈ ਜੀ।
ਕਈ ਫਰਮਾਂ ਹੈਗੀਆਂ ਜਿਹੜੀ ਯਾਰੀ ਦੋਸਤੀ 'ਚ ਮੇਰੇ ਨਾਲ ਖੜ੍ਹੇ, ਐਂਡ ਤੱਕ ਖੜ੍ਹੇ ਗਿੱਲ ਵਾਂਗੂ।
ਠੀਕ ਹੈ। ਫਿਰ ਇੱਕ ਬਰਗਾੜੀ ਵਿੱਚ ਤੁਹਾਡੇ ਨਾਲ ਹੁੰਦਾ ਜੀ ਵੀ ਤੁਹਾਡੀ ਦੁਕਾਨ 'ਚ ਚੋਰੀ ਹੁੰਦੀ ਹੈ, ਹੁੰਦੀ ਵੀ ਬਹੁਤ ਭਾਰੀ ਮਾਤਰਾ 'ਚ, ਬਹੁਤ ਵੱਡਾ ਨੁਕਸਾਨ ਹੋਇਆ ਸੀ।
ਅਤੇ ਹਾਂਜੀ ਹਾਂਜੀ। ਹਾਂਜੀ ਹਾਂਜੀ। ਜੀ ਜੀ ਜੀ।
ਉਹਦੇ ਬਾਰੇ ਦੱਸੋ ਵੀ ਕੀ ਹਾਦਸਾ ਕੀ ਵਾਪਰ ਗਿਆ ਸੀ।
ਦੇਖੋ ਜੀ, 2009 ਦੇ ਵਿੱਚ ਮੈਂ ਬਰਗਾੜੀ ਦੇ ਵਿੱਚ ਕੰਮ ਕੀਤਾ ਸੀਗਾ ਅਤੇ 2016 ਤੱਕ ਮੇਰਾ ਬਹੁਤ ਵਧੀਆ ਕੰਮ ਚੱਲਿਆ ਉੱਥੇ। ਐਵੇਂ ਕਹਿ ਦਈਏ ਸਨੀ ਸਨੀ ਹੋ ਗਈ ਸੀਗੀ ਵਾਹਿਗੁਰੂ ਦੀ ਕਿਰਪਾ ਨਾਲ, ਇਹ ਸਾਰਿਆਂ ਨੂੰ ਪਤਾ ਜੀ।
ਹਾਂਜੀ।
2015 ਦੇ ਵਿੱਚ ਮੈਂ ਉੱਥੇ ਰੈਂਟ 'ਤੇ ਸ਼ੋਅਰੂਮ ਲੈ ਲਿਆ ਸੀਗਾ ਅਤੇ ਉਹ ਕੀ ਮੇਰੀ ਗਲਤੀ ਸੀਗੀ, ਰੈਂਟ 'ਤੇ ਸ਼ੋਅਰੂਮ ਲੈ ਲਿਆ ਵੱਡਾ ਅਤੇ ਸ਼ੋਅਰੂਮ ਦੇ ਵਿੱਚ ਸੇਫ ਨਹੀਂ ਰੱਖੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਸ਼ੋਅਰੂਮ ਫਿਰ ਵੱਡਾ ਹੋਵੇ, ਨਿਗਾਹ 'ਚ ਤਾਂ ਆਉਂਦਾ ਹੀ ਹੈ ਜੀ, ਸ਼ੋਅਰੂਮ ਹੈਗਾ, ਸ਼ੋਅਰੂਮ ਹੈਗਾ, ਹੈ ਨਾ।
ਹਾਂਜੀ ਹਾਂਜੀ। ਹਾਂਜੀ।
ਉਹਦੇ 'ਚ ਮੈਂ ਸੇਫ ਨਹੀਂ ਲਾਈ ਗੀ ਜੀ।
ਠੀਕ ਹੈ ਜੀ।
ਅਤੇ ਜਿਹੜੇ ਮੋਬਾਈਲ ਹੁੰਦੇ ਸੀ, ਮੈਂ ਡੇਲੀ ਘਰੇ, ਕਜ਼ਨ ਡੈਡੀ ਦੇ ਬ੍ਰਦਰ ਸੀਗੇ, ਉਹਨਾਂ ਘਰੇ ਰੱਖ ਜਾਂਦਾ ਹੁੰਦਾ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਉਹਨਾਂ ਦੀ ਬੇਟੀ ਦਾ ਵਿਆਹ ਸੀ, ਉੱਥੇ ਉਹਨਾਂ ਨੇ ਦੇਖ ਲਿਆ ਕੁਦਰਤੀ ਵੀ ਸੰਨੀ ਟਾਈਮ ਨਾਲ ਮਾਲ ਰੱਖ ਕੇ ਗਿਆ ਅਤੇ ਇਹ ਵੀ ਘਰੇ ਹੈ ਨਹੀਂ ਗੇ, ਗੁੜੀਆ ਦਾ ਵਿਆਹ।
ਹੂੰ। ਹੂੰ।
ਅਤੇ ਫਿਰ ਉਹਨਾਂ ਨੇ ਉਹ ਮਗਰੋਂ ਪੌੜੀ ਲਗਾਈ, ਨਾਲ ਪਲਾਟ ਖਾਲੀ ਸੀਗਾ, ਉਹ ਬਣਿਆ ਤਣਿਆ ਸਾਰਾ ਮਾਲ ਬੈਗ ਚੱਕ ਕੇ ਲੈ ਗਏ ਸੀਗੇ।
ਅੱਛਾ। ਅੱਛਾ, ਮਤਲਬ ਤੁਸੀਂ ਚਾਚਾ ਜੀ ਦੇ ਵਿਆਹ 'ਤੇ ਉੱਥੇ ਮਤਲਬ ਬੀਜੀ ਸੀ, ਉੱਥੇ ਬੀਜੀ ਸੀਗੇ ਅਤੇ ਮਗਰੋਂ ਮਤਲਬ ਉਹਨਾਂ ਨੇ।
ਹਾਂ, ਚਾਚਾ ਜੀ ਦੀ ਬੇਟੀ ਦੀ ਵਿਆਹ ਸੀਗਾ। ਹੂੰ। ਆ ਕੇ ਮਗਰੋਂ ਦਰਵਾਜ਼ਾ ਤੋੜਿਆ ਅਤੇ ਸਾਰਾ ਮਾਲ ਮੇਰਾ ਲੈ ਗਏ ਸੀਗੇ।
ਅੱਛਾ ਜੀ।
ਜੋ ਸ਼ੋਅਰੂਮ ਦਾ ਵੈਸੇ ਇੰਸ਼ੋਰੈਂਸ ਵੀ ਸੀਗਾ, ਜੇ ਮੈਨੂੰ ਪਤਾ ਹੁੰਦਾ ਵੀ ਸ਼ੋਅਰੂਮ 'ਚ ਰੱਖਦਾ ਤਾਂ ਸ਼ਾਇਦ ਇੰਸ਼ੋਰੈਂਸ ਵੀ ਮਿਲ ਜਾਂਦਾ, ਪਰ ਘਰ ਦੇ ਵਿੱਚ ਮਾਲ ਰੱਖਦਾ ਮੈਂ ਮੋਬਾਈਲ ਬੈਗ ਹੈ ਨਾ, ਉੱਥੋਂ ਚੋਰੀ ਹੋ ਗਈ ਸੀਗੀ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਨੁਕਸਾਨ ਕਾਫੀ ਵੱਡਾ ਸੀ, ਪਰ ਕਾਫੀ ਮੁਸ਼ੱਕਤ ਤੋਂ ਬਾਅਦ 4-5 ਮਹੀਨਿਆਂ ਬਾਅਦ ਸਮਾਨ ਮਿਲ ਗਿਆ ਸੀਗਾ।
ਅੱਛਾ ਜੀ।
ਬਟ ਉਹ ਚੋਰ ਮਿਲ ਗਏ ਸੀ, ਜਿਵੇਂ ਆਪਾਂ ਕਹਿ ਸਕਦੇ ਸਮਾਨ ਤਾਂ ਫਿਰ ਉਹ ਪੁਲਿਸ ਨੇ ਆਪਦੀ ਕਸਟਡੀ 'ਚ ਲੈ ਲਿਆ ਸੀਗਾ ਜੀ।
ਸਮਾਨ ਤਾਂ ਮਿਲਦਾ ਹੀ ਨਹੀਂ ਜੀ, ਸਮਾਨ ਤਾਂ। ਹਾਂਜੀ ਹਾਂਜੀ।
ਅਤੇ ਉਹ ਕੇਸ ਚੱਲਦਾ ਰਿਹਾ, 2-2.5 ਸਾਲ ਕੇਸ ਚੱਲਦਾ ਰਿਹਾ ਜੀ। ਉਸ ਟਾਈਮ 3G phone ਚੱਲਦੇ ਸੀਗੇ, ਫਿਰ 4G ਦਾ ਟਰੈਂਡ ਆ ਗਿਆ, 4G ਦੇ ਵੀ ਮਾਡਲ ਬੰਦ, 3G model ਬੰਦ ਹੋ ਚੁੱਕੇ ਸੀ, ਉਹ ਮਿੱਟੀ ਦੇ ਭਾਅ ਸੀਗੇ ਜੀ।
ਠੀਕ ਹੈ। ਠੀਕ ਹੈ ਜੀ। ਅਤੇ ਸੰਨੀ, ਜਿਵੇਂ ਤੁਸੀਂ ਕਹਿੰਦੇ, ਹਾਂਜੀ, ਤੁਸੀਂ ਕਹਿੰਦੇ ਵੀ ਐਂ ਕਰਕੇ ਬਰਗਾੜੀ 'ਚ ਮੈਂ ਮਤਲਬ ਮੇਰਾ ਨਾਂ ਬਣ ਗਿਆ ਸੀ, ਉਹ ਸਾਨੂੰ ਵੀ ਪਤਾ ਹੈ, ਅਸੀਂ ਤੁਹਾਡਾ ਨਾਂ ਸੁਣਦੇ ਹਾਂ, ਫਰੀਦਕੋਟ ਡਿਸਟ੍ਰਿਕਟ 'ਚ ਹੀ ਸੁਣਦੇ ਹਾਂ ਹੁਣ ਤਾਂ।
10-11 ਲੱਖ ਦਾ ਮਾਲ ਸੀ, ਲੱਖ ਦਾ ਰਹਿ ਗਿਆ ਸੀ। ਜੀ ਜੀ। ਜੀ ਜੀ ਜੀ।
ਅਤੇ ਉਹ ਚੀਜ਼ ਵੇਖਦੇ ਹਾਂ ਵੀ ਆਪਾਂ ਤੁਸੀਂ ਬਰਗਾੜੀ ਕੀਤਾ, ਬਰਗਾੜੀ ਤੁਹਾਡਾ ਬਹੁਤ ਕੰਮ ਚੱਲਿਆ, ਤੁਹਾਡੇ ਫਰੈਂਡਸ ਨੇ ਸਾਥ ਦਿੱਤਾ, ਜਿਹੜੇ ਨਾਲ ਪੜ੍ਹੇ ਸੀ ਮੁੰਡੇ ਉਹਨਾਂ ਨੇ ਸਾਥ ਦਿੱਤਾ, ਰਿਸ਼ਤੇਦਾਰਾਂ ਨੇ ਸਾਥ ਦਿੱਤਾ।
ਜੀ ਜੀ ਜੀ। ਜੀ ਜੀ ਜੀ। ਜੀ ਜੀ।
ਪਰ ਮੇਨ ਪੁਆਇੰਟ ਇਹ ਕੀ ਇਹੋ ਜਿਹਾ ਸਬੱਬ ਬਣਦਾ ਵੀ ਇੰਨੇ ਸਾਲਾਂ ਤੋਂ ਵਧੀਆ ਕੰਮ ਚੱਲਦਾ ਰਿਹਾ, ਤੁਹਾਨੂੰ ਬਰਗਾੜੀ ਤੋਂ ਕੋਟਕਪੂਰਾ ਸ਼ਿਫਟ ਹੋਣਾ ਪੈਂਦਾ। ਉਹ ਵੀ ਬਹੁਤ ਵੱਡਾ ਇੱਕ ਕਾਂਡ ਸੀ ਜਿੱਥੇ ਤੁਹਾਡੇ ਪੁਲਿਸ ਕੇਸ ਤੱਕ ਹੋ ਗਿਆ ਸੀਗਾ, ਮੈਂ ਸੁਣਨ 'ਚ ਆਇਆ ਸੀ, ਬਹੁਤ ਚਰਚਾ 'ਚ ਉਹ ਵੀ ਰਿਹਾ ਹੈਗਾ।
ਜੀ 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 ਜੀ।
ਉਹ ਕੀ ਗੱਲ ਕੀ ਬਣ ਗਈ ਸੀ ਅਚਾਨਕ?
ਜੀ ਜੀ। ਦੇਖੋ ਜੀ, ਬਰਗਾੜੀ ਚੋਰੀ ਹੋਣ ਤੋਂ ਬਾਅਦ ਮੇਰਾ ਚੋਰਾਂ ਨਾਲ ਵੀ ਵੈਰ ਪੈ ਗਿਆ ਸੀ। ਚੋਰ ਅਸੀਂ 3-4 ਮਹੀਨੇ ਬਾਅਦ ਟਰੇਸ ਕਰ ਲਏ ਸੀਗੇ।
ਅੱਛਾ ਜੀ।
ਮੈਂ ਆਪ ਖੁਦ ਵੀ ਕੁੱਟੇ ਆ, ਐਵੇਂ ਕਹਿੰਦਾ ਨਾਲ। ਉਦੋਂ ਬਾਅਦ ਅਪ ਡਾਊਨ ਦੇ ਵਿੱਚ, ਹਾਂ, ਉਹ ਕੀ ਸੀ ਜੋ ਮਗਰ ਆ ਗਏ, 3-4 ਵਾਰੀ ਮੇਰੇ ਮਗਰ ਆਏ ਉਹਨਾਂ ਨੇ, ਅਤੇ ਘਰਦਿਆਂ ਨਾਲ ਗੱਲ ਕੀਤੀ, ਡਿਸਕਸ ਕੀਤੀ, ਬੱਚੇ ਛੋਟੇ ਸੀਗੇ।
ਹਾਂਜੀ, ਉਹ ਹੁੰਦਾ ਹੀ ਗੁੱਸਾ ਹੁੰਦਾ ਹੀ, ਨੁਕਸਾਨ ਬਹੁਤ ਹੈ। ਹਾਂਜੀ। ਹਾਂਜੀ।
ਉਹ ਕਹਿੰਦੇ ਨਹੀਂ ਹੁਣ ਛੱਡ ਦਿਓ, ਐਵੇਂ ਵੈਰ ਪੈ ਗਿਆ ਆਪਣਾ, ਤੁਸੀਂ ਵੀ ਅਦਾਲਤ ਜਾਂਦੇ, 2 ਸਾਲ ਹੋ ਗਏ ਅਦਾਲਤ ਜਾਂਦੇ ਨੂੰ, ਕੇਸ ਨੂੰ ਇੱਥੇ ਖਤਮ ਕਰ ਦਿਓ।
ਅੱਛਾ ਜੀ। ਠੀਕ ਹੈ ਜੀ।
ਅਤੇ ਨਾਲੇ ਮੇਰੇ ਬੇਟੀ ਕੁਛ ਛੋਟੀ ਸੀ ਉਦੋਂ, ਬੇਟੀ ਨੂੰ ਸ਼ੂਗਰ ਹੋ ਗਈ ਸੀਗੀ।
ਅੱਛਾ ਜੀ।
ਅਤੇ ਸ਼ੂਗਰ ਹੋਣ ਕਰਕੇ ਫਿਰ ਡੇਲੀ ਡਾਕਟਰ ਸਾਹਿਬ ਕੋਲ ਕਦੀ ਜਾਣਾ ਪੈਂਦਾ, ਸ਼ੂਗਰ ਕਦੀ ਵੱਧ ਗਈ, ਕਦੀ ਘੱਟ ਗਈ ਗੁੜੀਆ ਨੂੰ, ਹੈ ਨਾ। ਤਾਂ ਉਹਦੇ ਕਰਕੇ ਫਿਰ ਮੈਂ ਕੋਟਕਪੂਰੇ ਮੂਵ ਹੋਣਾ ਵਧੀਆ ਸਮਝਿਆ।
ਹਾਂਜੀ ਹਾਂਜੀ।
ਮੈਂ ਸ਼ੋਅਰੂਮ ਵੀ ਉੱਥੇ ਪਾ ਲਿਆ ਸੀਗਾ ਬਰਗਾੜੀ।
ਹਾਂਜੀ ਹਾਂਜੀ।
ਅਤੇ ਉਹ ਸ਼ੋਅਰੂਮ ਕੀ ਸੀਗਾ ਵੀ ਮੈਂ ਇੱਕ ਵਿਸ਼ਵਾਸ 'ਤੇ ਅਗਾਂਹ ਡੀਲ ਕਰ ਲਈ ਸੀ। ਉਹ ਸ਼ੋਅਰੂਮ ਦੇ ਵਿੱਚ ਵੀ ਮੈਨੂੰ ਬਹੁਤ ਘਾਟਾ ਪਿਆ ਵੀ ਉਹ ਡੀਲ ਜਦੋਂ ਕਰ ਲਈ, ਉਹ ਬੰਦਾ 6 ਕੁ ਮਹੀਨੇ ਕੰਮ ਕੀਤਾ, ਉਹ ਤੋਂ ਬਾਅਦ ਕਹਿੰਦਾ ਯਾਰ ਮੈਂ ਨਹੀਂ ਕੰਮ ਕਰਨਾ, ਤੂੰ ਸ਼ੋਅਰੂਮ ਵਾਪਸ ਲੈ ਲੈ।
ਹਾਂਜੀ।
ਮੈਨੂੰ ਉਸੇ ਰੇਟ ਕੀ ਸੀਗਾ, ਇਕੱਲੀ ਸਾਈ 'ਤੇ ਸੀਗਾ, ਉਹਦੀ ਰਜਿਸਟਰੀ ਦਾ ਮੈਂ ਟਾਈਮ ਬਹੁਤ ਜ਼ਿਆਦਾ ਪਾ ਲਿਆ ਸੀ, ਸਾਲ ਦਾ ਟਾਈਮ ਪਾ ਲਿਆ ਸੀਗਾ ਯਾਰੀ ਦੋਸਤੀ 'ਚ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤਾਂ ਯਾਰੀ ਦੋਸਤੀ ਦੇ ਵਿੱਚ ਕੁਛ ਰਿਲੇਸ਼ਨਸ਼ਿਪ ਦੇ ਵਿੱਚ ਮੈਨੂੰ ਵਾਪਸ ਲੈਣਾ ਪਿਆ। ਉਹਨਾਂ ਦੀ 10 ਲੱਖ ਸਾਈ ਆਈ ਸੀ, 10 ਲੱਖ ਉਹਨਾਂ ਨੂੰ ਸਾਈ ਮੋੜਨੀ ਪਈ, ਬਟ ਮੇਰੇ ਕੋਲ ਮੋੜਨ ਵਾਸਤੇ ਪੈਸਾ ਹੈ ਨਹੀਂ ਸੀ, ਕਿਉਂਕਿ ਕੋਟਕਪੂਰੇ ਮੈਂ ਸ਼ੋਅਰੂਮ ਕਰ ਲਿਆ ਸੀਗਾ।
ਠੀਕ ਹੈ। ਹਾਂਜੀ। ਅੱਛਾ ਜੀ।
ਫਿਰ ਮੈਂ ਆਪਦਾ ਮਕਾਨ ਵੇਚ ਗਿਆ, ਮਕਾਨ ਵੇਚ, ਹਾਂ, ਉਹ ਫਿਰ ਮੈਂ ਕੀ ਸੀਗਾ ਜੀ, ਬਰਗਾੜੀਓਂ ਆ ਕੇ ਸ਼ੋਅਰੂਮ ਦੀ ਜਿਹੜੀ 10 ਲੱਖ ਸਾਈ ਆਈ ਸੀ, ਕੋਟਕਪੂਰੇ ਕੰਮ ਕਰਨਾ ਸੌਖਾ ਤਾਂ ਨਹੀਂ, ਉਹ 10 ਲੱਖ ਦਾ ਮੈਂ ਸਟੋਕ ਪਾ ਲਿਆ, ਕੋਟਕਪੂਰੇ ਕੰਮ ਕਰ ਲਿਆ।
ਉਹ ਤੁਸੀਂ ਮੈਨੂੰ ਲੱਗਦਾ ਜਿਹੜਾ ਕੀਤਾ ਸੀ ਪਹਿਲਾਂ, ਉਹ ਕਿਰਾਏ 'ਤੇ ਸੀ ਮੈਨੂੰ ਲੱਗਦਾ ਹੈ ਨਾ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਜਦੋਂ ਉਹ ਕਹਿੰਦੇ ਵੀ ਵਾਪਸ ਲੈਣਾ ਪਊਗਾ, ਹੈ ਨਾ, ਬੰਦੇ ਕਾਫੀ ਵਿੱਚ ਪੈ ਗਏ, ਕਿਉਂਕਿ ਉਹਨਾਂ ਨਾਲ ਵੀ ਕੋਈ ਪ੍ਰੋਬਲਮ ਹੋ ਗਈ ਸੀਗੀ ਜਿਨ੍ਹਾਂ ਨੂੰ ਮੈਂ ਦਿੱਤਾ ਸੀਗਾ, ਅੰਕਲ ਜੀ ਨੂੰ ਘਾਟਾ ਕਾਫੀ ਪੈ ਗਿਆ ਸੀਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਿਰ ਉਹ 10 ਲੱਖ ਉਹਨਾਂ ਨੂੰ ਮੋੜ ਕੇ ਸ਼ੋਅਰੂਮ ਵਾਪਸ ਲੈਣਾ ਸੀ ਆਪਾਂ।
ਹਾਂਜੀ ਹਾਂਜੀ।
ਫਿਰ ਮੈਂ ਮਕਾਨ ਸੇਲ ਕਰਤਾ ਸੀਗਾ, ਸੇਲ ਕਰਕੇ ਉਹਨਾਂ ਨੂੰ 10 ਲੱਖ ਦੇ ਕੇ ਮੈਂ ਸ਼ੋਅਰੂਮ ਵਾਪਸ ਲੈ ਲਿਆ ਸੀ ਆਪਦਾ ਬਰਗਾੜੀ ਵਾਲਾ ਲਾਂਗੇ।
ਅੱਛਾ, ਖੁਦ ਦਾ ਮਕਾਨ ਕੋਟਕਪੂਰੇ ਵਾਲਾ? ਠੀਕ ਹੈ ਜੀ।
ਫਿਰ ਮੈਂ ਆਪਦਾ ਮਕਾਨ ਜਿਹੜਾ ਸੀ ਜੱਦੀ, ਉਹ ਵੇਚ ਕੇ ਕੋਟਕਪੂਰੇ ਪਾਪਾ ਨੇ ਲਿਆ ਸੀ।
ਬੁਰਜ ਵਾਲਾ ਮਕਾਨ ਮਤਲਬ ਕੋਟਕਪੂਰੇ ਵਾਲਾ ਜਿਹੜਾ, ਠੀਕ ਹੈ ਜੀ।
ਨਹੀਂ ਨਹੀਂ, ਇੱਥੇ ਕੋਟਕਪੂਰੇ ਪਾਪਾ ਨੇ ਲਿਆ ਸੀਗਾ। ਉਹ ਮੈਂ ਸੇਲ ਕਰਕੇ ਸ਼ੋਅਰੂਮ ਦੀ ਪੇਮੈਂਟ ਉਹਨਾਂ ਨੂੰ ਮੋੜਤੀ ਸੀ, ਸ਼ੋਅਰੂਮ ਲੈ ਲਿਆ ਸੀ, ਆਪ ਮੈਂ ਰੈਂਟ 'ਤੇ ਬੈਠ ਗਿਆ ਸੀਗਾ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਅਤੇ ਚਲੋ ਵਾਹਿਗੁਰੂ ਨੇ ਕੋਟਕਪੂਰੇ ਵੀ ਮੇਰਾ ਕੰਮ
ਮਤਲਬ ਪਹਿਲਾਂ ਇੱਕ ਵਾਰੀ ਅੱਪ ਗਏ, ਅੱਪ ਤੋਂ ਫਿਰ ਡਾਊਨ ਆਏ।
ਫਿਰ ਡਾਊਨ ਆ ਗਏ। ਕੋਟਕਪੂਰੇ ਬਹੁਤ ਸੋਹਣਾ ਕੰਮ ਚੱਲਿਆ ਮੇਰਾ। ਜਿਵੇਂ ਮੈਂ ਪਹਿਲਾਂ ਚੋਪੜਾ ਜੀ ਜੋਬ ਕਰਦਾ ਸੀ, ਰਿਲੇਸ਼ਨ ਮੇਰੇ ਕੋਟਕਪੂਰੇ ਵੀ 7-8 ਪਿੰਡਾਂ ਜਿਹੜੇ ਨਾਲ ਦੇ ਆ ਨਾਲਾਂ, ਬਹੁਤ ਵਧੀਆ ਰਿਲੇਸ਼ਨ ਸੀਗੇ।
ਹਾਂਜੀ। ਹਾਂਜੀ ਹਾਂਜੀ।
ਮੈਂ ਫੇਸਬੁੱਕ 'ਤੇ ਪਾਤਾ ਵੀ ਮੈਂ ਵਾਪਸ ਆ ਗਿਆ, ਅਤੇ ਬਰਗਾੜੀ ਦੇ ਨਾਲ 18-19 ਪਿੰਡ ਲੱਗਦੇ ਆ। ਉਹ ਕਸਟਮਰ ਮੇਰੇ ਕੋਲ ਜੁਆਇੰਟ ਸੀਗਾ, ਜੁੜਿਆ ਹੋਇਆ ਸੀ, ਅਤੇ ਕੰਮ ਬਹੁਤ ਵਧੀਆ ਸੀ ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਫਿਰ ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਬੋਲ ਬਾਣੀ 'ਤੇ ਹੁੰਦਾ ਸਨੀ ਜੀ।
ਜੇ ਕਿਸੇ ਨਾਲ ਤੁਸੀਂ ਠੱਗੀ ਠੋਰੀ ਨਹੀਂ ਕਰੋਗੇ ਨਾ ਜੀ, ਤਾਂ ਵਾਹਿਗੁਰੂ ਸਭ ਕੁਝ ਦੇਖਦਾ ਜੀ।
ਹਾਂਜੀ। ਠੀਕ ਹੈ ਜੀ।
ਆਪਾਂ ਤਾਂ ਇੱਕ ਸੋਚ ਬਣਾਈ ਆ। ਫਿਰ ਉਹ ਕੋਟਕਪੂਰੇ ਆ ਕੇ ਮੈਂ ਇਸੇ ਕਲੋਨੀ ਦੇ ਵਿੱਚ ਪਲਾਟ ਲਿਆ ਜੀ।
ਹਾਂਜੀ।
ਫਿਰ ਉਹ ਪਲਾਟ 'ਤੇ ਲੋਨ ਪਾ ਲੈ ਕੇ ਉਹਨੂੰ ਮਕਾਨ ਕਹ ਲਓ ਕੋਠੀ ਦਾ ਰੂਪ ਦਿੱਤਾ।
ਠੀਕ ਹੈ ਜੀ।
ਹੌਲੀ ਹੌਲੀ ਪਹਿਲਾਂ ਕੋਠੀ ਖੜ੍ਹੀ ਕੀਤੀ, ਉਹਦਾ ਫਿਰ ਹੌਲੀ ਹੌਲੀ ਲੋਨ ਲਾਈ ਗਿਆ ਜੀ।
ਹਾਂਜੀ ਹਾਂਜੀ।
ਲੋਨ ਲਾ ਕੇ ਫਿਰ ਹੌਲੀ ਹੌਲੀ ਪਲਾਸਟਰ ਕਰਾਇਆ, ਡੇ ਬਾਈ ਡੇ ਹੌਲੀ ਹੌਲੀ ਜਿਵੇਂ ਜਿਵੇਂ ਮੂਵਮੈਂਟ, ਚਲੋ ਕਮਾਈ ਕਰਦੇ ਸੀ, ਕੰਮ ਕਰਦੇ ਸੀਗੇ।
ਹਾਂਜੀ। ਫਿਰ ਤੁਸੀਂ, ਮੈਂ ਸੁਣਨ 'ਚ ਆਇਆ, ਫਿਰ ਉਹ ਵੀ ਤੁਸੀਂ ਕੰਮ ਬੰਦ ਕੀਤਾ ਜਿੱਥੇ ਪਹਿਲਾਂ ਕੋਟਕਪੂਰੇ ਕੰਮ ਕਰਦੇ।
ਨਹੀਂ, ਉਹ ਬੰਦ ਨਹੀਂ ਕੀਤਾ ਸੀ, ਐਕਚੁਅਲ ਉਹ ਰੈਂਟ 'ਤੇ ਸੀ।
ਨਹੀਂ, ਪਹਿਲਾਂ ਸ਼ੋਪਸ ਦੋ ਸੀ ਨਾ ਆਪਣੇ ਕੋਲ।
ਹਾਂ, ਮੈਂ ਉਹੀ ਦੱਸ ਰਿਹਾ ਜੀ, ਉਹ ਰੈਂਟ 'ਤੇ ਸ਼ੋਪ ਸੀਗੀ ਜੀ।
ਅੱਛਾ ਜੀ।
ਉਹ ਮੈਂ 12,000 ਰੈਂਟ 'ਤੇ ਲਈ ਸੀਗੀ।
ਠੀਕ ਹੈ ਜੀ।
6 ਮਹੀਨੇ ਤਾਂ ਸੈੱਟ ਹੋਣ 'ਤੇ ਲੱਗ ਜਾਂਦੇ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕੰਮ ਚੱਲ ਪਿਆ, ਉਹ ਮੈਨੂੰ 7-8 ਮਹੀਨਿਆਂ ਬਾਅਦ ਕਹਿਣ ਲੱਗ ਗਏ, ਭਾਜੀ ਇਹਦਾ ਰੈਂਟ ਵਧਾਉਣਾ, ਰੈਂਟ ਵਧਾਉਣਾ।
ਹਾਂਜੀ।
ਮੈਂ ਕਿਹਾ ਯਾਰ ਵਾਰ ਵਾਰ ਸ਼ੋਅਰੂਮ ਬਦਲਦੇ ਚੰਗਾ ਨਹੀਂ ਲੱਗਦੇ ਗੇ।
ਠੀਕ ਹੈ ਜੀ। ਠੀਕ ਹੈ।
ਪਹਿਲਾਂ ਬਰਗਾੜੀ ਤੋਂ ਆਪਾਂ ਬੱਤੀਆਂ ਵਾਲੇ ਚੌਂਕ ਦੇ ਵਿੱਚ ਆਏ ਹਾਂ, ਹੁਣ ਬੱਤੀਆਂ ਵਾਲੇ ਚੌਂਕ ਤੋਂ ਕਿੱਥੇ ਜਾਵਾਂਗੇ?
ਹਾਂਜੀ। ਠੀਕ ਹੈ ਜੀ।
ਚਲੋ ਉਹਨਾਂ ਨੇ ਸਾਲ ਬਾਅਦ 12,000 ਤੋਂ 15,000 ਰੁਪਇਆ ਰੈਂਟ ਕਰਤਾ।
ਠੀਕ ਹੈ।
ਅਤੇ ਉਦੋਂ ਬਾਅਦ ਫਿਰ ਸਾਲ ਬਾਅਦ ਕਹਿਣ ਲੱਗੇ ਜੀ, 3 ਸਾਲ ਦਾ ਐਗਰੀਮੈਂਟ ਸੀ, ਫਿਰ ਸਾਲ ਬਾਅਦ ਕਹਿਣ ਲੱਗੇ ਜੀ ਵਧਾਉਣਾ। ਉਹਨਾਂ ਨੇ 15,000 ਤੋਂ ਸਿੱਧਾ ਰੈਂਟ ਮੇਰਾ 19,000 ਕਰਤਾ।
ਠੀਕ ਹੈ ਜੀ।
ਮੈਂ ਕਿਹਾ ਯਾਰ 19,000 ਰੈਂਟ ਇਹਨੂੰ ਦੇਣਾ ਹੈਗਾ, ਕੋਈ ਆਪਦੀ ਦੁਕਾਨ ਲੱਭ ਲਓ, 20,000 ਕਿਸ਼ਤ ਭਰੀ ਚੰਗੀ ਆ।
ਹਾਂ। ਠੀਕ ਹੈ ਜੀ।
ਉਹ ਗਲਤ ਹੈ ਜੀ, ਮਹਾਜਨ ਦਿਮਾਗ ਤਾਂ ਇਹੀ ਕਹਿੰਦਾ।
ਹਾਂਜੀ ਹਾਂਜੀ। ਸਹੀ ਗੱਲ ਹੈ।
ਫਿਰ ਮੈਂ ਬਸ ਇੱਕ ਦੁਕਾਨ ਹਾਇਰ ਕੀਤੀ ਜੀ। ਆਹ ਕੋਠੀ ਦਾ ਲੋਨ ਉਦੋਂ ਤੱਕ ਲਗਭਗ ਮੇਰਾ 99% ਕਲੀਅਰ ਹੋ ਗਿਆ ਜੀ। ਫਿਰ ਰਿਪੀਟ ਇੱਥੇ ਲੋਨ ਲਿਆ, ਮੈਂ ਦੁਕਾਨ ਲੈ ਲਈ ਜੀ।
ਅੱਛਾ ਜੀ। ਹਾਂਜੀ।
ਦੁਕਾਨ ਲੈ ਕੇ ਫਿਰ ਉਹਦਾ ਮੈਂ ਕਿਹਾ 20,000 ਕਿਸ਼ਤ ਕਰ ਲਈ, ਵੀ 20,000 ਦਾ ਆਪਾਂ ਕਿਰਾਇਆ ਹੀ ਦੇਣਾ ਅਤੇ ਉਹ ਕਿਸ਼ਤ ਦੇ 'ਤੇ ਚੰਗੀ ਆ।
ਠੀਕ ਹੈ ਜੀ। ਮਤਲਬ ਜਿਹੜਾ ਹੁਣ ਵਾਲਾ ਸ਼ੋਅਰੂਮ ਹੈ ਤੁਹਾਡਾ ਖੁਦ ਦਾ ਆਪਣਾ?
ਇਹ ਆਪਣਾ ਜੀ ਬਾਏ ਕਰ ਲਿਆ ਸੀ ਆਪਾਂ 2020 ਦੇ ਵਿੱਚ, ਲੋਕਡਾਊਨ 'ਚ ਆਪਾਂ ਨੂੰ ਕਾਫੀ ਮੰਦੀ ਮਿਲ ਗਈ ਸੀਗੀ।
ਠੀਕ ਹੈ ਜੀ।
ਅਤੇ ਚਲੋ ਬਾਬਾ ਜੀ ਦੀ ਕਿਰਪਾ ਨਾਲ ਇਹਦਾ 80 ਤੋਂ 90 ਪੈਸੇ ਲਾਤੇ ਆ। ਚਲੋ ਜੋ ਥੋੜ੍ਹਾ ਰਹਿ ਗਿਆ ਉਹ ਵੀ ਲਾ ਦਾਂਗੇ।
ਠੀਕ ਹੈ ਜੀ।
ਕੰਮ ਕਰਦੇ ਬੰਦੇ 'ਤੇ ਉਤਰਾਅ ਚੜ੍ਹਾਅ ਬਹੁਤ ਕੁਛ ਹੁੰਦਾ।
ਅਤੇ ਇਹ ਥੋੜ੍ਹਾ ਜਿਹਾ ਤੁਹਾਡੇ ਮਨ 'ਚ ਇਹ ਤਾਂ ਜਾਂਦਾ ਹੋਊਗਾ ਵੀ ਕਿ ਫਾਦਰ ਸਾਹਿਬ ਨੇ ਮੇਰੇ ਲਈ ਇੰਨਾ ਕੁਛ ਕੀਤਾ ਅਤੇ ਜਿਹੜੀ ਤਰੱਕੀ ਮੇਰੀ ਵੇਖਣੀ ਚਾਹੁੰਦੇ ਸੀ ਉਹਨਾਂ ਟਾਈਮ ਫਾਦਰ ਹੈ ਨਹੀਂ ਸੀ ਨਾਲ।
ਜੀ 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 ਬਿਲਕੁਲ ਜੀ, ਬਹੁਤ ਕੁਛ। ਕਈ ਵਾਰੀ ਇਕੱਲੇ ਬੈਠੇ ਹੁੰਦੇ ਹਾਂ, ਉਦੋਂ ਸੋਚੀਦਾ ਯਾਰ ਵੀ ਅੱਜ ਉਹਨਾਂ ਨੇ ਬੈਠ ਕੇ ਦੇਖਣਾ ਸੀਗਾ ਅਤੇ ਵੀ ਠੀਕ ਹੈ ਯਾਰ, ਅੱਜ ਸਾਰਾ ਕੁਛ ਆਪਣੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ। ਹੂੰ। ਉਹੀ ਹੁੰਦਾ ਨਾ, ਜਿਹੜੀ ਸੁਬਾਹ ਦੀ ਗੱਲ ਕਰਕੇ ਸ਼ਾਮ ਨੂੰ ਫਾਦਰ ਸਾਹਿਬ ਨੂੰ ਦੱਸਣਾ, ਮਾਤਾ ਨੂੰ ਦੱਸਣਾ, ਅਤੇ ਉਹ ਚੀਜ਼ ਕੀ ਨਾਲ ਲੈਂਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਉਹ ਕਈ ਵਾਰ ਸੋਚੀਦਾ, ਹੁਣ ਜਿਵੇਂ ਚਾਚਾ ਜੀ ਹੋਰ ਨੇ ਮੰਨ ਲਓ, ਉਹਨਾਂ ਨੇ ਵੀ ਕਾਰੋਬਾਰ ਸੈੱਟ ਕੀਤਾ ਡੈਡੀ ਦੇ ਬਰਾਬਰ, ਅੱਜ ਆਰਾਮ ਕਰ ਰਹੇ ਆ ਨਾ, ਬੇਟੇ ਉਹਨਾਂ ਦੇ ਸੰਭਾਲ ਰਹੇ, ਵਧੀਆ ਗੱਲ ਆ, ਬਹੁਤ ਵਧੀਆ ਲੱਗਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਚਲੋ ਚਾਚੇ ਵੀ ਪਿਓਆਂ ਵਰਗੇ ਹੁੰਦੇ ਆ, ਪਰ ਫਿਰ ਵੀ ਮਾਂ ਪਿਓ ਦੀ ਕਮੀ ਤਾਂ ਮਹਿਸੂਸ ਹੁੰਦੀ ਆ ਵੀ ਅੱਜ ਉਹਨਾਂ ਨੇ ਸੁੱਖ ਦੇਖਣਾ ਸੀਗਾ ਤਾਂ ਅੱਜ ਸਾਡੇ 'ਚ ਹੈ ਨਹੀਂ ਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਚਲੋ ਤੁਸੀਂ ਆਪਦੀ ਜੀਵਨ ਗਾਥਾ ਬਾਰੇ ਦੱਸਿਆ, ਹੁਣ ਮੈਂ ਤੁਹਾਡੇ ਬਾਰੇ ਕੁਛ ਸੁਣਦਾ ਹੁੰਦਾ ਵੀ ਤੁਸੀਂ ਸੋਸ਼ਲ ਵਰਕਰ ਵੀ ਹੋ ਨਾਲ, ਅਤੇ ਤੁਸੀਂ ਅਨਮੋਲ ਕਵੱਤਰਾ ਜੀ ਨਾਲ ਕੰਬਾਈਨ ਹੋ ਕੇ NGO 'ਚ ਕੰਮ ਕਰਦੇ ਸੀ।
ਜੀ ਜੀ ਜੀ। ਦੇਖੋ ਜੀ, ਵਾਹਿਗੁਰੂ ਸੇਵਾ ਲਾਉਂਦਾ, ਕਿਸੇ ਨਾ ਕਿਸੇ ਰੂਪ 'ਚ ਲਾਉਂਦਾ। ਮੈਂ ਇੱਕ ਦਿਨ ਸ਼ੋਅਰੂਮ 'ਤੇ ਬੈਠਾ ਸੀ, ਮੇਰੇ ਕੋਲ ਅਰਵਿੰਦ ਭਾਂਜੀ ਆਏ ਮੇਰੇ ਕੋਲ, ਉਹ ਅਨਮੋਲ ਕਵੱਤਰਾ ਜੀ ਦੇ ਕਾਫੀ ਟੱਚ ਦੇ ਵਿੱਚ ਸੀਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
We do not accept money or thing. ਉਹ ਕਹਿੰਦੇ ਭਾਜੀ ਆਪਾਂ ਕੋਟਕਪੂਰੇ ਸੇਵਾ ਸਟਾਰਟ ਕਰਨੀ, ਤਿੰਨ ਚਾਰ ਮੁੰਡਿਆਂ ਨੇ ਆਪਾਂ ਸਿਵਲ ਹਸਪਤਾਲ 'ਚ ਖੜ੍ਹਾ ਕਰਨਾ। ਮੈਂ ਕੋਈ ਗੱਲ ਨਹੀਂ।
ਠੀਕ ਹੈ ਜੀ।
ਅਸੀਂ ਸਿਵਲ ਹਸਪਤਾਲ 'ਚ ਕੋਟਕਪੂਰੇ ਸਟਾਰਟ ਕੀਤੀ ਸੀ ਸੇਵਾ, 2-3 ਸਾਲ ਹੋ ਗਏ ਇਸ ਗੱਲ ਨੂੰ।
ਹਾਂਜੀ।
ਅਤੇ ਬਟ ਉਹਦੇ 'ਚ ਕੀ ਹੁੰਦਾ ਸੀਗਾ ਵੀ ਸੇਵਾ ਲੈਣ ਵਾਲੇ ਤਾਂ ਆਉਂਦੇ ਸੀਗੇ, ਦੇਣ ਵਾਲੇ ਬਹੁਤ ਘੱਟ ਆਉਂਦੇ ਸੀ ਛੋਟੇ ਸ਼ਹਿਰ ਕਰਕੇ।
ਅੱਛਾ ਅੱਛਾ। ਠੀਕ ਹੈ ਜੀ।
ਮੰਨ ਲਓ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਸੇਵਾ ਲੈਣ ਵਾਲੇ ਚਾਰ ਹੁੰਦੇ, ਸੇਵਾ ਦੇਣ ਵਾਲੇ ਦੋ ਜਣੇ ਹੁੰਦੇ ਸੀਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹ ਤਾਂ ਕਰਕੇ ਨਾ ਕੁਛ ਮਨ ਖੱਟਾ ਜਿਹਾ ਹੋ ਗਿਆ ਯਾਰ ਵੀ ਲੋਕ ਪਹੁੰਚ ਨਹੀਂ ਪਾਉਂਦੇ ਸੀਗੇ।
ਅੱਛਾ ਜੀ।
ਅਤੇ ਹਾਲੇ ਵੀ ਚਲੋ ਘਰ ਦੇ ਇਹੀ ਕਹਿੰਦੇ ਆ ਵੀ ਜੇ ਤੁਹਾਨੂੰ ਕੋਈ ਲੱਗਦਾ ਹੈਲਪਰ ਲੱਗਦਾ ਤਾਂ ਆਪਦੀ ਚੁੱਪ ਚਪੀਤੇ ਸੇਵਾ ਕਰ ਦਿਆ ਕਰੋ।
ਹਾਂਜੀ। ਉਹ ਵੀ ਕਰਦੇ ਆ। ਹੁਣ ਥੋੜ੍ਹੇ ਦਿਨ ਪਹਿਲਾਂ ਹੀ ਤੁਹਾਡਾ ਇੱਕ ਵੀਡੀਓ ਚਰਚਾ 'ਚ ਚੱਲ ਰਿਹਾ ਬਹੁਤ, ਲੈਬੋਰਟਰੀ ਦੇ ਵਿੱਚ ਸੈੱਲਾਂ ਬਾਰੇ।
ਨਹੀਂ, ਉਹ ਵੀਡੀਓ ਚਰਚਾ ਦੇ ਵਿੱਚ ਨਹੀਂ ਕਹਿ ਸਕਦੇ, ਉਹ ਪਰਸਨਲ ਮੈਟਰ ਹੀ ਸੀਗਾ। ਕੀ ਸੀ, ਬ੍ਰਦਰ ਇਨ ਲਾ ਦੀ ਬੇਟੀ ਢਿੱਲੀ ਜ਼ਿਆਦਾ ਸੀਗੀ।
ਹਾਂਜੀ ਹਾਂਜੀ। ਨਹੀਂ, ਉਹ ਵੀ ਆਮ ਬੰਦਾ ਤਾਂ ਕੋਈ ਪੰਗਾ ਲੈਂਦਾ ਹੀ ਨਹੀਂ ਜੀ।
ਨਹੀਂ ਨਹੀਂ,
ਬਈ ਇੱਕ ਦੁਸ਼ਮਣੀ ਵਾਲਾ ਕੰਮ ਹੋ ਜਾਂਦਾ ਜੀ, ਕਿਸੇ ਦਾ ਵਪਾਰ, ਤੁਸੀਂ ਵੀ ਦੁਕਾਨਦਾਰ ਹੈ, ਉਹ ਵੀ ਦੁਕਾਨਦਾਰ ਹੈ।
ਦੇਖੋ ਜੀ, ਗਲਤ ਗੱਲ ਤਾਂ ਗਲਤ ਹੁੰਦੀ ਹੈ।
ਹਾਂਜੀ ਹਾਂਜੀ।
ਅਤੇ ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਮਾਫੀ ਸੋਰੀ ਫੀਲ ਕਰਤੀ ਹੈ।
ਹਾਂਜੀ
ਮੈਨੂੰ ਕਹਿੰਦੇ ਭਾਜੀ ਗਲਤੀ ਹੋ ਗਈ ਸਾਡੇ ਬੱਚੇ ਤੋਂ। ਭਾਜੀ ਬਹੁਤ ਵਧੀਆ ਬੰਦੇ, ਕਪਿਲ ਜੀ ਗੁੱਡ ਬੰਦੇ ਆ।
ਹਾਂਜੀ ਹਾਂਜੀ।
ਉਹਨਾਂ ਦੇ ਮੁਲਾਜ਼ਮ ਤੋਂ ਗਲਤੀਆਂ ਹੋ ਜਾਂਦੀਆਂ।
ਹਾਂਜੀ ਹਾਂਜੀ।
ਉਹਨੇ ਗਲਤੀ ਸੋਰੀ ਫੀਲ ਕਰ ਲਈ, ਕਹਿੰਦੇ ਮੈਂ ਬੰਦੇ ਨੂੰ ਹਟਾ ਦਿੰਦਾ। ਅਤੇ ਇਹੀ ਹੁੰਦਾ ਜੀ, ਬੰਦਾ ਸੋਰੀ ਫੀਲ ਕਰ ਲਏ ਹੈ ਨਾ। ਅਤੇ ਉਹ ਮੁਲਾਜ਼ਮ 'ਚ ਉਹ ਗਰਮ ਹੋ ਰਹੇ ਸੀ, ਆਏ ਆ ਆਏ ਆ ਉਹ।
ਹਾਂਜੀ, ਉਹ ਵੀਡੀਓ 'ਚ ਦੇਖ ਰਹੇ ਸੀ ਵੀ ਉਹ ਆਪ ਤਾਂ ਸਹਿ ਸਹਿਮਤੀ ਨਾਲ ਗੱਲ ਕਰ ਰਹੇ ਸੀਗੇ।
ਉਹਨਾਂ ਦੇ ਸਹਿਮਤੀ ਕਰਕੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੰਦੇ ਸ਼ਹਿਰਦਾਰੀ ਦੇਖੋ ਜੀ, ਬਹੁਤ ਕੁਛ ਲੋਕੀ ਬਹੁਤ ਕੁਛ ਕਹਿੰਦੇ ਵੀ ਤੂੰ ਪੈਸੇ ਲੈ ਲੈਂਦਾ, ਐਂ ਲੈ ਲੈਂਦਾ, ਉਹ ਲੈ ਲੈਂਦਾ।
ਤੇ ਉਹਨਾਂ ਨੂੰ ਹੁਣ ਫਿਰ ਕੀ ਉਹਨਾਂ ਦੇ ਨਾਲ ਨਿਬੜਿਆ ਜੀ?
ਐਂਡ ਫੈਂਡ ਜਿਹੜਾ ਆਪਣਾ, ਮੈਨੂੰ ਇਹ ਪਤਾ ਵੀ ਆਪਣਾ ਜਿਹੜਾ ਮਕਾਨ ਹੈਗਾ ਉਹ ਸ਼ਮਸ਼ਾਨ ਘਾਟ ਹੈ। ਉੱਥੇ ਵੀ ਆਪਾਂ ਜਿਹੜੇ ਕੀ ਹੈਗੀ ਆ ਵੀ ਆਪਾਂ ਨੂੰ ਦੋ ਚਾਰ, ਵੱਧ ਤੋਂ ਵੱਧ 2 ਘੰਟੇ ਕਹਿ ਲਓ ਵੀ 2 ਘੰਟੇ ਲਈ ਜਗ੍ਹਾ ਮਿਲਦੀ, ਉਹਦੇ 'ਚ ਕੁੱਜੇ 'ਚ ਪਾ ਕੇ ਦੇ ਦਿੰਦੇ ਆ।
ਹਾਂਜੀ।
ਅਤੇ ਆਪਣੇ ਕੋਟਕਪੂਰੇ ਸ਼ਮਸ਼ਾਨ ਘਾਟ ਦੇ ਵਿੱਚ ਸਿਵਿਆਂ ਦੇ ਵਿੱਚ ਕਮੀ ਸੀਗੀ, ਭੱਠ ਦੀ ਕਮੀ ਸੀਗੀ ਇਲੈਕਟ੍ਰੋਨਿਕ ਦੀ।
ਹਾਂਜੀ।
ਜਦੋਂ ਮੀਂਹ ਆ ਜਾਂਦਾ ਸੀ ਜਾਂ ਵੈਸੇ ਹੀ ਮੌਸਮ ਉੱਦਾਂ ਦਾ ਹੁੰਦਾ ਸੀਗਾ, ਤਾਂ ਉਹਨਾਂ ਨੂੰ ਸੇਵਾ ਦੇ ਵੱਲੋਂ ਜੋ ਸਾਰੇ ਮੈਂਬਰਾਂ ਨੇ ਰਲ ਕੇ ਇੱਕ ਭੱਠ ਲਾ ਤਾ ਵੀ ਤੁਸੀਂ ਭੱਠ ਤਿਆਰ ਕਰਕੇ ਦੇਣਾ।
ਹਾਂਜੀ। ਠੀਕ ਹੈ ਜੀ।
ਉਹ ਵੀ ਆਪਦੀ ਸੋਰੀ ਫੀਲ ਕਰਦੇ, ਕਹਿੰਦੇ ਮੈਨੂੰ ਬਹੁਤ ਵਧੀਆ ਲੱਗਿਆ ਵੀ ਤੁਸੀਂ ਪੈਸੇ ਨਹੀਂ ਲਏ, ਮੈਨੂੰ ਸੇਵਾ ਲਾਈ ਹੈ, ਚਲੋ ਮੇਰਾ ਵੀ ਦਸਵੰਧ ਨਿਕਲ ਜੂਗਾ।
ਹਾਂਜੀ।
ਗੁੱਡ ਪਰਸਨ ਹੈ ਕਪਿਲ ਜੀ। ਚਲੋ ਕੋਈ ਗੱਲ ਨਹੀਂ, ਗਲਤੀਆਂ ਹੁੰਦੀਆਂ ਬੰਦੇ ਤੋਂ, ਆਪਾਂ ਕਹਿੰਦੇ ਹਾਂ।
ਹਾਂਜੀ। ਤੇ ਇੱਕ ਸੰਨੀ ਜੀ, ਜਾਂਦੇ ਜਾਂਦੇ ਮੈਂ ਇੱਕ ਗੱਲ ਪੁੱਛਣਾ ਚਾਹੂੰਗਾ ਵੀ ਤੁਹਾਡਾ ਰਾਜ ਕੀ ਹੈ ਵੀ ਇੰਨੇ ਜ਼ਿਆਦਾ ਬੰਦੇ ਨੂੰ ਆਪਦੇ ਵੱਲ ਖਿੱਚਣਾ, ਸਾਨੂੰ ਵੀ ਦੱਸੋ, ਮਤਲਬ ਕੋਈ ਪਤਾ ਲੱਗੇ ਵੀ ਅਸੀਂ ਵੀ ਜਾਂਦੇ ਹਾਂ ਬੰਦਿਆਂ ਕੋਲ ਗੱਲਬਾਤ ਕਰਨ।
ਜੀ ਜੀ। ਜੀ, ਰਾਜ
ਮਤਲਬ ਜਾਂਦੇ ਆ ਨਾ, ਉਦੋਂ ਕਹਿ ਦਿੰਦੇ ਵੀ ਭਲਾ ਮਜ਼ਾਕ ਨਾ ਕਹਿਣਗੇ ਮਹਾਜਨ ਕੋਲੇ ਚੱਲੇ ਹਾਂ ਅੱਜ, ਕੋਈ ਗੱਲ ਹੀ ਨਹੀਂ ਗੀ।
ਹਾਂਜੀ।
ਕਹਿੰਦਾ ਚੱਲੇ ਆ ਨਾ, ਫੋਨ ਗਏ ਆ ਤਾਂ ਲੈ ਕੇ ਹੀ ਜਾਣਾ। ਹੁਣ ਮੈਂ ਵੀ ਤੁਹਾਡੇ ਕੋਲੇ ਆਇਆ ਸੀਗਾ ਫੋਨ ਬਾਏ ਕਰਨ।
ਦੇਖੋ ਮੇਰੀ
ਤੁਹਾਡੇ ਕੋਲੇ ਆਉਂਦਾ ਤਾਇਆ ਜੀ ਦਾ ਬੇਟਾ ਵਰਿੰਦਰ ਆਉਂਦਾ ਤੁਹਾਡੇ ਕੋਲੇ ਵੀ 18 ਪਿੰਡ ਤੁਹਾਨੂੰ ਬਰਗਾੜੀ ਕਵਰ ਕਰਦੇ ਹੋ ਤੁਸੀਂ, ਕੋਟਕਪੂਰਾ ਫਰੀਦਕੋਟ ਤੱਕ ਕਵਰ ਕਰਦੇ ਹੋ ਤੁਸੀਂ।
ਹਾਂਜੀ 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 ਬਿਲਕੁਲ। ਜੀ ਜੀ ਜੀ।
ਤੇ ਮਤਲਬ ਇਹੋ ਜਿਹੀ ਕੀ ਖਿੱਚ ਆ ਵੀ ਕਹਿੰਦੇ ਵੀ ਲੈਣਾ ਸੰਨੀ ਤੋਂ ਲੈਣਾ, ਹੋਰ ਕਿਸੇ ਤੋਂ ਲੈਣਾ ਹੀ ਨਹੀਂ?
ਦੇਖੋ ਜੀ, ਇਹ ਬਾਲਾ ਜੀ ਦਾ ਆਸ਼ੀਰਵਾਦ ਆ ਹੈ ਨਾ, ਕਿਰਪਾ ਚਾਹੀਦੀ ਉਹਨਾਂ ਦੀ।
ਹਾਂਜੀ ਹਾਂਜੀ।
ਮੇਰੀ ਸੋਚ ਇਹੀ ਹੈ ਵੀ ਜਿਹੜਾ ਪਹਿਲੀ ਗੱਲ ਤਾਂ ਯਾਰ ਗਰੀਬ ਬੰਦਾ ਕਦੇ ਵੀ ਤੁਹਾਡੇ ਪੈਸੇ ਨਹੀਂ ਨੱਪਦਾ ਗਾ।
ਸਹੀ ਗੱਲ।
ਦੂਜਾ ਫਾਈਨਾਂਸ ਸਾਡੇ ਕੋਲ ਸਾਰੇ ਹੈਗੇ, ਐਕਟੀਵੇਟ ਹੈਗੇ, ਅਸੀਂ ਕਿਸੇ ਨੂੰ ਨਾਰਾਜ਼ ਹੋ ਕੇ ਜਾਣ ਨਹੀਂ ਦਿੰਦੇ ਗੇ।
ਠੀਕ ਹੈ ਜੀ।
ਸਾਡੀ ਥਿੰਕਿੰਗ ਇਹੀ ਹੈ, ਸ਼ੁਰੂ ਤੋਂ ਬਣਾਈ ਹੋਈ ਹੈ, ਜੇ ਮਾਰਕੀਟ ਦੇ ਵਿੱਚ 1000 ਰੁਪਇਆ ਕਮਾਉਂਦਾ, ਤੁਸੀਂ 500 ਰੁਪਇਆ ਕਮਾ ਲਓ। ਜੇ ਉਹ 500 ਕਮਾਉਂਦਾ, ਤੁਸੀਂ 200 ਕਮਾ ਲਓ। ਕਸਟਮਰ ਨੂੰ ਕਦੇ ਨਾਰਾਜ਼ ਹੋ ਕੇ ਨਾ ਜਾਣ ਦਿਓ।
ਹਾਂਜੀ ਹਾਂਜੀ।
ਕਿਤੇ ਪੱਲੋਂ ਪਾ ਕੇ
ਨਹੀਂ ਇਹ ਸੰਨੀ ਬਾਈ ਜੀ, ਇਹ ਮੈਂ ਗੱਲ ਵੇਖੀ ਆ ਵੀ ਤੁਸੀਂ ਕੋਲੇ ਖੜੇ ਹੁੰਦੇ ਆ ਨਾ ਵੀ ਕਈ ਦੂਸਰੇ ਕਸਟਮਰ ਡੀਲ ਕਰਦੇ, ਤੁਸੀਂ ਆਪਦੇ ਸਾਥੀ ਨੂੰ ਗਾਲਾਂ ਵੀ ਕੱਢ ਦੋਗੇ, ਉਹਨੂੰ ਗੁੱਸਾ ਨਹੀਂ ਲੱਗਦਾ।
ਬਿਲਕੁਲ ਜੀ ਬਿਲਕੁਲ, ਬਸ ਨੇਚਰ ਹੀ ਇਹੋ ਜਿਹਾ ਬਣ ਗਿਆ ਜੀ। ਦੇਖੋ, ਮੈਂ ਡਾਊਨ ਟੂ ਅਰਥ ਵਾਲਾ ਕੰਮ ਕਹਿ ਸਕਦੇ ਹਾਂ ਫਿਰ ਆਪਾਂ ਵੀ ਮੈਂ ਗਰੀਬੀ ਦੇਖੀ ਹੈ ਜੀ।
ਹਾਂਜੀ ਹਾਂਜੀ। ਹਾਂਜੀ।
ਮੈਨੂੰ ਜੇ ਕੋਈ ਭਰਾ ਲੱਗਦਾ, ਹਾਂ, ਵੀ ਜੇ ਕੋਈ ਲੱਗਦਾ ਯਾਰ ਇਹਦੇ ਕੋਲ ਪੈਸੇ ਹੈ ਨਹੀਂ ਗੇ, ਤੇ ਮੈਨੂੰ ਕਹਿੰਦਾ ਲੈ ਜਾ।
ਤੁਸੀਂ ਉਹਨੂੰ ਭੁੱਲਦੇ ਨਹੀਂ ਮਤਲਬ।
ਉਹ ਰਾਤ ਮੇਰੇ ਕੋਲ ਫਰੂਟ ਵਾਲਾ ਆਇਆ ਇੱਕ ਬੰਦਾ ਯਾਰ, ਕਹਿੰਦਾ ਯਾਰ ਬੇਟੀ ਨੇ ਫੋਨ ਲੈਣਾ, ਪੜ੍ਹਾਈ ਵਾਸਤੇ ਲੈਣਾ।
ਅਤੇ ਮੇਰੇ ਕੋਲ ਰੁਪਈਆ ਵੀ ਸਾਰਾ 5000 ਆ ਅਤੇ ਲੈਣਾ ਵੀ ਮੈਂ 6 128 ਆ। ਮੈਂ ਖੁਦ, ਮੇਰੀ ਖੁਦ ਦੀ ਲੈਂਡਿੰਗ ਸੀ 5800 ਰੁਪਏ ਦੀ, ਮੁੰਡੇ ਨੇ 6500 ਰੁਪਈਆ ਮੰਗਿਆ।
ਹਾਂਜੀ।
ਨਹੀਂ ਯਾਰ, ਮੈਂ ਉਹਨੂੰ ਸੈਟਿੰਗ ਕਰਨੀ ਹੁੰਦੀ ਹੈ ਜੀ।
ਹਾਂਜੀ।
ਮੈਂ ਕੋਈ ਨਹੀਂ ਯਾਰ, ਤੇਰੇ ਕੋਲ 5000, 5000 ਦੇ ਜਾਂ ਤੂੰ 1000 ਰੁਪਈਆ ਮੈਨੂੰ ਰੋਕ ਕੇ ਦੇ, ਮੈਂ ਤੇਰੇ ਤੋਂ ਫਰੂਟ ਲੈ ਲਿਆ ਕਰੂੰ ਹਫ਼ਤੇ 10 ਦਿਨਾਂ ਬਾਅਦ 100 ਰੁਪਏ ਦਾ।
ਠੀਕ ਹੈ।
ਕਹਿੰਦਾ ਐਂ ਠੀਕ ਹੈ?
ਠੀਕ ਹੈ, ਹਾਂਜੀ, ਠੀਕ ਹੈ।
ਕਹਿੰਦਾ ਹਾਂਜੀ ਵਧੀਆ, ਆਹ ਠੀਕ ਹੈ ਜੀ। ਉਹ ਇੱਕ ਹੌਸਲਾ ਹੁੰਦਾ ਜੀ।
ਮਤਲਬ ਡੀਲਿੰਗ ਸਹੀ ਹੋਣੀ ਚਾਹੀਦੀ। ਹਾਂਜੀ ਹਾਂਜੀ। ਨਾਲੇ ਕਸਟਮਰ ਜੁੜ ਗਏ ਜੀ ਇਹਦੇ।
ਹਾਂਜੀ, ਕੋਈ ਵੀ ਹੈ। ਬਿਲਕੁਲ ਜੀ, ਬਿਲਕੁਲ।
ਅਤੇ ਸਾਰੇ ਹੀ ਸਰੋਤਿਆਂ ਨੂੰ ਮੈਂ ਦੱਸਣਾ ਚਾਹੂੰਗਾ, ਅੱਜ ਆਪਾਂ ਮਿਲੇ ਸੀ ਸੰਨੀ ਬਾਈ ਜੀ ਨਾਲ। ਇਹਨਾਂ ਦਾ ਸੰਨੀ ਟੈਲੀਕਾਮ ਹੈ ਜੀ, ਸ਼੍ਰੀ ਬਾਲਾ ਜੀ ਟੈਲੀਕਾਮ, ਆਪਣੇ ਕੋਟਕਪੂਰਾ ਵਿਖੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ, ਢੋਡਾ ਵਾਲਿਆਂ ਦੀ ਸ਼ੋਪ ਦੇ ਬਿਲਕੁਲ ਸਾਹਮਣੇ ਸੰਨੀ ਜੀ।
ਸ਼੍ਰੀ ਬਾਲਾਜੀ ਟੈਲੀਕੋਮ, ਬਿਲਕੁਲ ਸਾਹਮਣੇ ਜੀ, ਬਿਲਕੁਲ
ਅਤੇ ਤੁਸੀਂ ਕਿਸੇ ਤਰ੍ਹਾਂ ਦਾ ਵੀ ਮੋਬਾਈਲ ਲੈਣਾ ਹੋਵੇ, ਕਿਸੇ ਤਰ੍ਹਾਂ ਦੇ ਮੋਬਾਈਲ ਦੀ ਰਿਪੇਅਰ ਕਰਵਾਉਣੀ ਹੋਵੇ ਜਾਂ ਕਿਸੇ ਵੀ ਫਾਈਨਾਂਸ ਦੇ ਉੱਤੇ ਮੋਬਾਈਲ ਲੈਣਾ ਹੋਵੇ, ਤੁਹਾਨੂੰ ਇੱਥੋਂ ਮਿਲ ਜੂਗਾ। ਤੁਸੀਂ ਆ ਕੇ ਸ਼੍ਰੀ ਬਾਲਾ ਜੀ ਟੈਲੀਕਾਮ 'ਤੇ ਸੰਪਰਕ ਕਰ ਸਕਦੇ ਹੋ।
ਜੀ, ਜੀ ਜੀ,
ਸਿੱਧੇ ਜਾ ਕੇ ਬਾਈ ਸੰਨੀ ਜੀ ਤੁਹਾਡੇ ਨਾਲ ਡੀਲ ਕਰਨਗੇ ਅਤੇ ਤੁਹਾਡੇ ਨਾਲ ਗੱਲਬਾਤ ਕਰਨਗੇ।
ਬਿਲਕੁਲ ਜੀ, ਬਿਲਕੁਲ
ਜਿੰਨੇ ਵਾਜਬ ਰੇਟ 'ਚ ਹੋ ਸਕੇ ਉਨੇ ਵਾਜਬ ਰੇਟ 'ਚ ਤੁਹਾਨੂੰ ਸੈੱਟ ਵੀ ਮਿਲਣਗੇ ਮੋਬਾਈਲ ਦੇ।
ਜੀ ਜੀ।
ਰਿਪੇਅਰਿੰਗ ਦੀ ਵੀ ਕੋਈ ਮਤਲਬ ਕਿ ਜਿਵੇਂ ਤੁਸੀਂ ਕਹੋਗੇ ਉਹੋ ਜਿਹੀ ਰਿਪੇਅਰ ਤੁਹਾਨੂੰ ਕਰਕੇ ਮਿਲੂਗੀ। ਇਸੇ ਤਰ੍ਹਾਂ ਹੀ ਆਪਾਂ ਇਸੇ ਪੋਡਕਾਸਟ the and ਕਰਦੇ ਹਾਂ ਜੀ। ਸੰਨੀ ਜੀ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਧੰਨਵਾਦ, thank you.